ਕਥਾਵਾਚਕਾਂ ਦਾ ਵੀ ਬਣਦਾ ਆ ਹਨਾ ਕਿਤੇ ਨਾ ਕਿਤੇ।
ਮਾਫ ਕਰਨਾ, ਮੈਂ ਮਾਫੀ ਚਾਹੁੰਦਾ ਵਾਂ। ਮੈਂ ਦੇਖਣਾ ਵੀ ਅਜੇ ਤੱਕ ਅਸੀਂ ਤੇ ਸਹੀ ਤਰੀ ਸਹੀ ਤਰੀਕੇ ਦੇ ਨਾਲ ਦੇਗ ਲੈਣੀ ਨਹੀਂ ਸਿੱਖ ਸਕੇ ਵੀ ਦੇਗ ਨੂੰ ਕਿੱਦਾਂ ਲੈਣਾ ਵਾ, ਦੇਗ ਛਕਣੀ ਕਿੱਦਾਂ ਵਾ।
ਹਾਂ, ਵਾਹਿਗੁਰੂ, ਕਿਆ ਬਾਤ।
ਮੈਨੂੰ ਦੁੱਖ ਹੁੰਦਾ ਵਾ ਜਦੋਂ ਗੁਰੂ ਦਰਬਾਰਾਂ ਤੇ ਜਾਈਦਾ ਵਾ, ਸਵੇਰੇ ਮੱਥਾ ਟੇਕਣ ਮੇਰੇ ਵੀਰ ਆਉਂਦੇ ਨੇ, ਸੰਗਤਾਂ ਆਉਂਦੀਆਂ ਨੇ, ਉਹ ਦੇਗ ਲੈ ਲੈਂਦੀਆਂ ਨੇ, ਉਹ ਉੱਥੇ ਦਰਬਾਰ ਦੇ ਵਿੱਚ ਨਹੀਂ ਛਕਦੀਆਂ। ਇਹ ਇਹ ਦੇਗ ਦੀ ਘੋਰ ਬੇਅਦਬੀ ਆ ਆਪਣੇ ਸ਼ੇਰਗਿੱਲ ਸਾਹਿਬ।
ਯਾਨੀ ਕਿ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ।
ਨਹੀਂ ਹੋਣਾ ਚਾਹੀਦਾ। ਗ੍ਰੰਥੀ ਸਿੰਘ ਨੂੰ ਮਤਲਬ ਦੱਸਣਾ ਚਾਹੀਦਾ, ਸੰਗਤ ਨੂੰ ਸਮਝਾਉਣਾ ਚਾਹੀਦਾ ਵੀ ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਗੁਰੂ ਜਿਹੜੀ ਦੇਗ ਹੈ, ਗੁਰੂ ਦਾ ਮਤਲਬ ਵੀ ਜਦੋਂ ਭੋਗ ਲੱਗ ਜਾਂਦਾ ਵਾ ਇਸ ਦੇਗ ਨੂੰ, ਇਹ ਗੁਰ ਪ੍ਰਸਾਦ ਬਣ ਜਾਂਦਾ ਵਾ।
ਹਾਂ ਹਾਂ, ਸਮਝਾਉਣਾ ਚਾਹੀਦਾ, ਸਮਝਾਉਣਾ ਸਮਝਾਉਣਾ ਚਾਹੀਦਾ। ਹੂੰ, ਹਾਂ ਹਾਂ, ਜਦੋਂ ਪ੍ਰਵਾਨ ਹੋ ਜਾਂਦੀ ਹੈ ਦੇਗ, ਪ੍ਰਸ਼ਾਦ ਹੋ ਜਾਂਦੀ ਹੈ, ਹਾਂ, ਉੱਥੇ ਹੀ ਛਕਣੀ ਚਾਹੀਦੀ ਹੈ।
ਜਦੋਂ ਪ੍ਰਵਾਨ ਹੋ ਜਾਂਦੀ ਹੈ ਤੇ ਗੁਰ ਪ੍ਰਸਾਦ ਬਣ ਜਾਂਦਾ ਵਾ, ਉੱਥੇ ਹੀ ਛਕਣੀ ਚਾਹੀਦੀ ਆ।
ਹੂੰ ਹੂੰ,
ਬਹੁਤੇ ਮੇਰੇ ਵੀਰ ਆਪਣੇ ਪੈਰਾਂ ਨੂੰ, ਲੱਤਾਂ ਨੂੰ ਮਲੀ ਜਾਂਦੇ ਨੇ, ਇਹ ਵੀ ਇਹ ਇਹ ਵੀ ਗੱਲ ਠੀਕ ਨਹੀਂ ਹੈਗੀ।
ਜੀ ਜੀ ਜੀ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਜਾਂ ਉਹਨਾਂ ਦਾ ਪ੍ਰਕਾਸ਼ ਆਪਣੇ ਗੁਰਦੁਆਰਿਆਂ ਜਾਂ ਡੇਰਿਆਂ 'ਚ ਕਰਕੇ ਜੇ ਮਨ ਦੇ ਵਿੱਚ ਇਹੀ ਚੀਜ਼ਾਂ ਹੀ ਨਾ ਗਈਆਂ, ਜੇ ਮਨ ਦੇ ਵਿੱਚੋਂ ਇਹ ਈਰਖਾ ਹੀ ਨਾ ਮੁੱਕੀ, ਜੇ ਮਨ ਦੇ ਵਿੱਚੋਂ ਜਾਤ ਪਾਤ ਦਾ ਮਤਲਬ ਜਾਤ ਪਾਤ ਹੀ ਖਤਮ ਨਾ ਹੋਈ, ਤੇ ਫਿਰ ਵੀਰ ਜੀ ਉਹ ਤੇ ਵਿਖਾਵਾ ਵਾ, ਉਹ ਤੇ ਅਸੀਂ ਦੁਕਾਨਾਂ ਚਲਾ ਰਹੇ ਹਾਂ।
ਜੀ
ਨੂੰ ਭਾਵੇਂ ਕਿਸੇ ਵੀ ਧਰਮ ਦਾ ਕੋਈ ਵਿਅਕਤੀ ਆ, ਭਾਵੇਂ ਉਹ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਉਹ ਸਿੱਖ ਆ, ਚਾਹੇ ਉਹ ਈਸਾਈ ਆ, ਕਿਸੇ ਦੇ ਵੀ ਧਾਰਮਿਕ ਚਿੰਨ੍ਹਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ।
ਜੀ ਜੀ ਜੀ
ਤੇ ਬਹੁਤ ਮੰਦਭਾਗੀ ਘਟਨਾ ਵਾ। ਜੇ ਪ੍ਰਵਾਸੀ ਮਜ਼ਦੂਰ ਉੱਧਰੋਂ ਆਉਂਦੇ ਨੇ, ਇੱਥੋਂ ਕੁਝ ਕਮਾ ਕੇ ਲੈ ਕੇ ਆਪਣੇ ਪਰਿਵਾਰਾਂ ਨੂੰ ਪਾਲਦੇ, ਇਹ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਜੇ ਪੰਜਾਬ ਦੇ ਵਿੱਚ ਅਸੀਂ ਇਹੋ ਜਿਹਾ ਮਾਹੌਲ ਸਿਰਜਾਂਗੇ, ਫਿਰ ਟਕਰਾਅ ਵਾਲੀ ਨੀਤੀ ਹੋਊਗੀ ਤੇ ਟਕਰਾਅ ਦੇ ਵਿੱਚ ਆਣ ਕੇ ਦੋਨਾਂ ਪਾਸਿਆਂ ਦਾ ਨੁਕਸਾਨ ਹੋਊਗਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ,
ਜੇ ਨੁਕਸਾਨ ਜੇ ਦੋਨਾਂ ਪਾਸਿਆਂ ਦਾ ਨੁਕਸਾਨ ਹੁੰਦਾ ਤੇ ਉਹ ਆਪਣੇ ਮੁਲਕ ਦਾ ਨੁਕਸਾਨ ਆ।
ਇਹਦੇ ਵਿੱਚ ਕੋਈ ਸ਼ੱਕ। ਹਾਂਜੀ, ਆਹ
ਜਦੋਂ ਮੁਲਕ ਇੱਕ ਆ, ਸਾਰੇ ਆਪਾਂ ਇੱਕ ਮੁਲਕ 'ਚ ਰਹਿ ਰਹੇ ਆ, ਫਿਰ ਸਾਨੂੰ ਸੋਚਣਾ ਪਊਗਾ, ਇਸ ਉਸ ਲੈਵਲ ਤੇ ਉੱਤੇ ਜਾ ਕੇ ਸੋਚਣਾ ਪਊਗਾ, ਨਹੀਂ ਭਾਈ ਅਸੀਂ ਆਪਾਂ ਸਾਰੇ ਰਲ ਮਿਲ ਕੇ ਰਹਿਣਾ ਵਾ।
ਬਿਲਕੁਲ ਜੀ।
ਵੇਖੋ ਇਹ ਬ੍ਰਹਿਮੰਡ, ਇਹ ਧਰਤੀ ਜਿਹੜੀ ਹੈ ਤੇ ਇਨਸਾਨਾਂ ਦੇ ਰਹਿਣ ਲਈ ਮਹਾਰਾਜ ਨੇ, ਕੁਦਰਤ ਨੇ, ਅਕਾਲ ਪੁਰਖ ਨੇ ਸਾਜੀ ਆ।
ਹੂੰ ਹੂੰ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਗੁਰੂ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨ ਜਾ ਰਿਹਾ ਹਾਂ Samajik Halchal News ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਮੇਰੇ ਔਰ ਤੁਹਾਡੇ ਦਰਮਿਆਨ ਮਾਨਯੋਗ ਮੇਰੇ ਵੱਡੇ ਵੀਰ ਭਾਈ ਅਮਰਬੀਰ ਸਿੰਘ ਭੰਗਾਲੀ ਸਾਬ। ਅਕਸਰ ਹੀ ਤੁਸੀਂ ਇਹਨਾਂ ਦੇ ਜਦੋਂ ਤੁਸੀਂ ਗੀਤ ਸੁਣਦੇ ਹੋ ਜਾਂ ਮੈਂ ਜਦੋਂ ਇਹਨਾਂ ਦੇ ਗੀਤ ਸੁਣਦਾ ਹਾਂ ਵੱਡੇ ਭਾਈ ਸਾਹਿਬ ਜੀ ਹੁਣਾਂ ਦੇ, ਜਾਂ ਜਦੋਂ ਇਹ ਲਿਖਦੇ ਆ, ਤੇ ਕਿਤੇ ਨਾ ਕਿਤੇ ਸਮਾਜ ਦੇ ਪ੍ਰਤੀ, ਗਰੀਬ ਮਜ਼ਦੂਰਾਂ ਦੇ ਪ੍ਰਤੀ, ਮਿਹਨਤਕਸ਼ ਮਜ਼ਦੂਰਾਂ ਦੇ ਪ੍ਰਤੀ ਜੋ ਦਰਦ ਇਹਨਾਂ ਦੇ ਅੰਦਰ ਆ, ਉਹ ਮੈਂ ਬਿਆਨ ਨਹੀਂ ਕਰ ਸਕਦਾ, ਕਿਉਂਕਿ ਭਾਈ ਸਾਹਿਬ ਜੀ ਇੱਕ ਖੁਦ ਜੱਟ ਪਰਿਵਾਰ ਚੋਂ ਨੇ, ਕਿਰਤੀ ਕਿਸਾਨ ਨੇ, ਤੇ ਕਿਸਾਨੀ ਦੇ ਜਿਹੜਾ ਕਿਸਾਨੀ ਦਾ ਕਾਰੋਬਾਰ ਹੈ ਜਾਂ ਕਿਸਾਨ ਤੇ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ ਆ, ਉਹ ਬਹੁਤ ਗਹਿਰਾ ਆ। ਤੇ ਆਓ ਅਸੀਂ ਕੁਝ ਕੁ ਗੱਲਾਂ ਲੈ ਕੇ ਕੁਝ ਮੁੱਦੇ ਲੈ ਕੇ ਭਾਈ ਸਾਹਿਬ ਦੇ ਰੂਬਰੂ ਹੋਣ ਜਾ ਰਹੇ ਹਾਂ ਤੇ ਭਾਈ ਸਾਹਿਬ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਸਭ ਤੋਂ ਮੈਂ ਆਪਣੇ ਵੱਡੇ ਵੀਰ ਨੂੰ ਜੀ ਫਤਿਹ ਦੀ ਸਾਂਝ ਪਾ ਰਿਹਾ ਹਾਂ, ਭਾਈ ਅਮਰਬੀਰ ਭੰਗਾਲੀ ਸਾਹਿਬ ਜੀ ਹੋਣਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਮੈਂ ਇੱਕ ਮੁੱਦਾ ਤੁਹਾਡੇ ਰੂਬਰੂ ਲੈ ਕੇ ਆਇਆ ਹਾਂ ਜੋ ਕਾਫੀ ਸਮੇਂ ਤੋਂ ਗਰਮਾਇਆ ਹੋਇਆ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਓ, ਜਿਹਦੇ ਵਿੱਚ ਸੰਭੇ ਸਭੇ ਇੱਕ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ ਆ, ਜਾਂ ਜੋ ਗ੍ਰੰਥ, ਜੋ ਪਾਵਨ ਪਵਿੱਤਰ ਗ੍ਰੰਥ, ਉਸ ਦੀ ਬੇਅਦਬੀ ਦਾ ਕਾਰਨ ਕੀ ਹੈ ਜਨਾਬ?
ਸ਼ੇਰਗਿੱਲ ਸਾਹਿਬ, ਬੇਅਦਬੀ ਦਾ ਕਾਰਨ ਸਭ ਤੋਂ ਵੱਡਾ ਕਾਰਨ ਸਾਡਾ ਇਹ ਆ ਵੀ ਬੇਅਦਬੀ ਜਿਹੜੀ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਹੋ ਰਹੀ ਆ, ਦੂਜੇ ਸੂਬਿਆਂ ਦੇ ਵਿੱਚ ਇੰਨੀਆਂ ਬੇਅਦਬੀਆਂ ਨਹੀਂ ਹੋ ਰਹੀਆਂ ਉਹਦਾ ਕਾਰਨ ਇਹ ਆ ਵੀ ਇੱਥੇ ਜਿੰਨੇ ਵੀ ਅਸੀਂ ਸਾਰੇ ਲੋਕ ਜਾਂ ਜਿੰਨਾ ਵੀ ਪੰਜਾਬ ਪੰਜਾਬ ਦੇ ਲੋਕ ਜਿੰਨੇ ਵੀ ਆ, ਅਸੀਂ ਗੁਰੂ ਦਰਬਾਰਾਂ ਤੇ ਜਾ ਕੇ ਨਤਮਸਤਕ ਹੁੰਨੇ ਆ ਜਾਂ ਮੱਥੇ ਟੇਕਨੇ ਆ
ਜੀ। ਜੀ।
ਸਭ ਤੋਂ ਵੱਧ ਕੀਰਤਨ ਦਰਬਾਰ, ਬੜੇ ਬੜੇ ਵੱਡੇ ਕੀਰਤਨ ਦਰਬਾਰ ਵੀ ਪੰਜਾਬ ਦੇ ਵਿੱਚ ਹੋ ਰਹੇ ਨੇ।
ਹਾਂਜੀ।
ਸੰਗਤਾਂ ਦੇ ਠਾਠਾਂ ਮਾਰਦੇ ਇਕੱਠ, ਸਾਡੇ ਬੜੇ ਬੜੇ ਨਾਮੀ ਪ੍ਰਚਾਰਕ ਆਉਂਦੇ ਨੇ ਜਿਹੜੇ ਸਾਨੂੰ ਬਹੁਤ ਗਿਆਨ ਦੀਆਂ ਗੱਲਾਂ ਵੀ ਦੱਸ ਕੇ ਜਾਂਦੇ ਨੇ ਪਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਰੜਕਦੀ ਆ, ਇਤਿਹਾਸ ਸਾਨੂੰ ਸੁਣਾਇਆ ਜਾਂਦਾ ਵਾ, ਇਤਿਹਾਸ ਸਰਵਣ ਸੰਗਤਾਂ ਕਰਦੀਆਂ ਨੇ ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ ਵਾ।
ਜੀ। ਜੀ।
ਜਿੱਦਾਂ ਮਤਲਬ ਚਮਕੌਰ ਸਾਹਿਬ ਦੀ ਜੰਗ ਹੋ ਗਈ, ਮੁਕਤਸਰ ਸਾਹਿਬ ਦੀ ਜੰਗ ਹੋ ਗਈ, ਹੋਰ ਜਿੰਨੀਆਂ ਵੀ ਜੰਗਾਂ ਹੋਈਆਂ ਨੇ ਗੁਰੂ ਪਾਤਸ਼ਾਹ ਜੀ ਦੀਆਂ ਜਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਜੰਗਾਂ ਯੁੱਧਾਂ ਦਾ ਵਰਣਨ ਸਾਨੂੰ ਢਾਡੀ ਸੁਣਾਉਂਦੇ ਨੇ ਸਾਡੇ ਵੀਰ, ਕਵੀਸ਼ਰ ਵੀਰ ਸੁਣਾਉਂਦੇ ਨੇ, ਕਥਾਵਾਚਕ ਵੀਰ ਸੁਣਾਉਂਦੇ ਨੇ। ਪਤਾ ਨਹੀਂ ਕਿਉਂ ਕਿਤੇ ਨਾ ਕਿਤੇ ਜਦੋਂ ਗੁਰਬਾਣੀ ਦੀ ਗੱਲ ਆਉਂਦੀ ਆ, ਇਤਿਹਾਸ ਤੇ ਸਾਨੂੰ ਸੁਣਾਇਆ ਜਾਂਦਾ ਪਰ ਗੁਰਬਾਣੀ ਦੇ ਅਰਥ ਬਹੁਤ ਘੱਟ ਕਰਕੇ ਸੁਣਾਏ ਜਾਂਦੇ ਨੇ।
ਬਿਲਕੁਲ।
ਸਾਨੂੰ ਦੱਸਿਆ ਨਹੀਂ ਜਾ ਰਿਹਾ, ਗੁਰਬਾਣੀ ਦੇ ਅਰਥ ਨਹੀਂ ਕਰਕੇ ਦੱਸੇ ਜਾ ਰਹੇ। ਗੁਰਬਾਣੀ ਦੇ ਉੱਤੇ ਬਹੁਤ ਘੱਟ, ਗੁਰਬਾਣੀ ਦਾ ਹੁਕਮਨਾਮੇ ਦੀ ਜਿਹੜੀ ਕਥਾ ਉਹ ਵੀ ਬਹੁਤ ਘੱਟ ਹੋ ਰਹੀ ਆ। ਜਿਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਜਪਜੀ ਸਾਹਿਬ ਬਾਰੇ ਦੱਸੀਏ, ਉਹਨਾਂ ਦੇ ਅਰਥਾਂ ਬਾਰੇ ਦੱਸੀਏ, ਜਦੋਂ ਸਾਨੂੰ ਸਮਝ ਪੈ ਜਾਊਗੀ ਵੀ ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਕੌਣ ਨੇ, ਇਹ ਕੀ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪ੍ਰਕਾਸ਼ ਹੀ ਪ੍ਰਕਾਸ਼ ਨੇ, ਇਹ ਤੇ ਗਿਆਨ ਦਾ ਸਾਗਰ ਨੇ।
ਜੀ। ਇਸ ਵਿੱਚ ਕੋਈ ਸ਼ੱਕ ਨਹੀਂ।
ਗੁਰੂ ਗਿਆਨ ਆ, ਗੁਰੂ ਪੂਜਾ ਦਾ ਸਾਧਨ ਨਹੀਂ ਹੈਗਾ।
ਹੂੰ ਜੀ।
ਗੁਰੂ ਕੋ ਗਿਆਨ ਲੈਣਾ ਵਾ। ਗੁਰੂ ਨਾਨਕ ਦੇਵ ਜੀ ਦਾ ਜਿਹੜਾ ਫਲਸਫਾ, ਗੁਰੂ ਨਾਨਕ ਦੇਵ ਜੀ ਜਿਹੜੀ ਸੋਚ ਹੈ, ਗੁਰੂ ਨਾਨਕ ਦੇਵ ਜੀ ਇੱਕ ਸੋਚ ਨੇ, ਗੁਰੂ ਨਾਨਕ ਦੇਵ ਜੀ ਇੱਕ ਸ਼ਬਦ ਨੇ। ਗੁਰੂ ਨਾਨਕ ਦੇਵ ਜੀ ਕੋਈ ਸਰੀਰਕ ਵਿਅਕਤੀ ਜਾਂ ਸਰੀਰਕ ਕਰਕੇ ਜਾਂ ਉਹਨਾਂ ਨੂੰ ਸਰੀਰ ਨਹੀਂ ਸਮਝ ਸਕਦੇ। ਗੁਰੂ ਨਾਨਕ ਤੇ ਇੱਕ ਸੋਚ ਆ, ਗੁਰੂ ਨਾਨਕ ਤੇ ਇੱਕ ਸ਼ਬਦ ਆ।
ਹੂੰ ਹੂੰ ਹੂੰ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ ਇਹ ਤੇ ਪ੍ਰਗਟ ਗੁਰਾਂ ਕੀ ਦੇਹ ਨੇ।
ਇਹਦੇ ਵਿੱਚ ਤੇ ਕੋਈ ਦੋ ਰਾਏ ਨਹੀਂ ਹੈਗੀਆਂ, ਇਹ ਤੇ ਪ੍ਰਕਾਸ਼ ਹੀ ਪ੍ਰਕਾਸ਼ ਨੇ, ਇਹ ਤੇ ਜੀਵਨ ਜਾਚ ਨੇ। ਪਰ ਮਾਫ ਕਰਨਾ, ਪਤਾ ਨਹੀਂ ਕਿਉਂ, ਕਿਸ ਕਰਕੇ ਜਾਂ ਕੀ ਭਾਵਨਾਵਾਂ ਜਾਂ ਕਿਹੜੀਆਂ ਸ਼ਕਤੀਆਂ ਨੇ ਜਿਹੜੀਆਂ ਇਹ ਮਤਲਬ ਇਸ ਤਰ੍ਹਾਂ ਕਰ ਰਹੀਆਂ ਨੇ ਜਾਂ ਕਰਵਾ ਰਹੀਆਂ ਨੇ।
ਹੂੰ
ਤੇ ਬਹੁਤ ਮੰਦਭਾਗੀਆਂ ਗੱਲਾਂ ਨੇ ਇਹ। ਇਹ ਤੇ ਇਹੋ ਜਿਹੇ ਕੰਮ ਨਹੀਂ ਹੋਣੇ ਚਾਹੀਦੇ। ਘਟਨਾਵਾਂ ਜਿਹੜੀਆਂ ਬੇਅਦਬੀਆਂ ਜਿਹੜੀਆਂ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਵਾ ਕੋਈ ਸਖਤ ਕਾਨੂੰਨ ਬਣਾਉਣ, ਕੋਈ ਸਖਤ ਸਜ਼ਾਵਾਂ, ਕੋਈ ਧਾਰਾਵਾਂ ਲੈ ਕੇ ਆਉਣ। ਗ੍ਰੰਥ ਕੋਈ ਵੀ ਆ, ਕਿਸੇ ਵੀ ਮਜ਼ਹਬ ਦਾ ਵਾ, ਉਹਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਉਹਦੀ ਬੇਅਦਬੀ ਨਹੀਂ ਹੋਣੀ ਹੋਣੀ ਚਾਹੀਦੀ।
ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ।
ਗ੍ਰੰਥ ਸਾਰੇ ਹੀ ਗਿਆਨ ਦੇ ਸਾਗਰ ਨੇ। ਜਿੰਨਾ ਚਿਰ ਆਪਾਂ ਇਹਨਾਂ ਨੂੰ ਪੜ੍ਹਾਂਗੇ ਨਾ, ਸਟੱਡੀ ਨਾ ਕਰਾਂਗੇ, ਇਹਨਾਂ ਨੂੰ ਵਾਚਾਂਗੇ ਨਾ, ਓਨਾ ਚਿਰ ਸਾਨੂੰ ਸਮਝ ਨਹੀਂ ਲੱਗਣੀ। ਉਹ ਅਸੀਂ ਕਿਸੇ ਬਾਰੇ ਕੋਈ ਕੁਝ ਬੋਲੀ ਜਾਂਦਾ ਵਾ, ਕਿਸੇ ਬਾਰੇ ਕੋਈ ਕੁਝ ਬੋਲੀ ਜਾਂ, ਧਰਮ ਦਾ ਗਿਆਨ ਕੋਈ ਨਹੀਂਗਾ। ਧਰਮ ਤੋਂ ਲੜਨ ਮਰਨ ਨੂੰ ਸਾਰੇ ਤਿਆਰ ਨੇ, ਪਰ ਧਰਮ ਦਾ ਗਿਆਨ ਕੋਈ ਨਹੀਂ। ਧਰਮ ਹੈ ਕੀ ਆ?
ਜੇਕਰ ਭਾਈ ਸਾਹਿਬ ਜੀ ਕਾਨੂੰਨ ਸਖਤ ਬਣਦਾ ਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ, ਫਿਰ ਉਮੀਦ ਹੈ ਕਿ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਇਹ ਨਹੀਂ ਹੋਣਗੀਆਂ ਜੀ।
ਜੇ ਤੇ ਕਾਨੂੰਨ ਸਖਤ ਬਣਦਾ ਵਾ ਸ਼ੇਰਗਿੱਲ ਸਾਹਿਬ, ਜੇ ਕਾਨੂੰਨ ਸਖਤ ਬਣਦਾ ਵਾ, ਸਰਕਾਰ ਕੋਈ ਸਖਤ ਮਾਪਦੰਡ ਲੈ ਕੇ ਆਉਂਦੀ ਆ, ਤੇ ਰੁਕਣਗੀਆਂ, ਰੁਕਣਗੀਆਂ ਕਿਉਂ ਨਹੀਂ?
ਜੀ ਜੀ, ਬਿਲਕੁਲ। ਤੇ ਭਾਈ ਸਾਹਿਬ ਜੀ, ਇੱਕ ਮੈਂ ਹੋਰ ਤੁਹਾਡੇ ਸਾਹਮਣੇ ਬੜਾ ਹੀ ਸੈਂਸਿਟਿਵ ਮੁੱਦਾ ਆ, ਤੇ ਮੈਂ ਕੀ ਇਸ ਤੇ ਨਾ ਮੇਰਾ ਵੀ ਮਨ ਜਿਹੜਾ ਆ ਡੋਲ ਜਾਂਦਾ ਆ ਤੇ ਮੇਰੀ ਆਤਮਾ ਜਿਹੜੀ ਆ ਉਹ ਵੀ ਝੰਜੋੜੀ ਜਾਂਦੀ ਆ ਕਿ ਜਿਸ ਬਹੁਤ ਸਾਰੇ ਗੁਰਸਿੱਖਾਂ ਦੇ ਬੱਚੇ ਵੀ ਜਾਂ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਵੀ ਛਕਿਆ ਪੰਜਾਬ ਦੇ ਵਿੱਚ, ਜਿਹੜੇ ਪੰਜਾਬੀ ਲੋਕ ਹਨ, ਉਹਨਾਂ ਦੇ ਬੱਚਿਆਂ ਦੇ ਵਿੱਚ ਰੁਝਾਨ ਜਿਹੜਾ ਆ ਉਹ ਚਿੱਟੇ ਨਸ਼ੇ ਦਾ ਵਧਿਆ। ਹਾਲਾਂਕਿ ਬਹੁਤ ਸਾਰੇ ਇਸ ਗੱਲ ਦੇ ਨਾਲ ਸਹਿਮਤ ਨਹੀਂ ਆ, ਪਰ ਅਸੀਂ ਇਹ ਕਹਿੰਦੇ ਹਾਂ ਕਿ ਵਧਣਾ ਨਹੀਂ ਚਾਹੀਦਾ। ਜੇ ਇਹ ਅੱਜ ਸਾਡੇ ਬੱਚੇ ਜਾਂ ਸਾਡੇ ਕੁਝ ਬੇਟੀਆਂ ਜਾਂ ਸਾਡੇ ਕੁਝ ਪਰਿਵਾਰਾਂ ਦੇ ਜਿਹੜੇ ਬੱਚੇ, ਨੌਜਵਾਨ ਪੀੜ੍ਹੀ ਆ, ਜੇ ਚਿੱਟੇ ਨਸ਼ੇ ਵੱਲ ਉਹਨਾਂ ਦਾ ਰੁਝਾਨ ਵਧਿਆ ਆ, ਤੇ ਕੁਝ ਸੰਖੇਪ ਸ਼ਬਦਾਂ ਦੇ ਵਿੱਚ ਦੱਸਿਆ ਉਹਦਾ ਕਾਰਨ ਕੀ ਹੈ ਜੀ?
ਕਾਰਨ ਉਹਨਾਂ ਬੱਚਿਆਂ ਨੂੰ ਪਹਿਲੀ ਗੱਲ ਤੇ ਅਸੀਂ ਵਿੱਦਿਆ ਜਿਹੜੇ ਲੈਵਲ ਦੀ ਉਹਨਾਂ ਨੂੰ ਮੁਹੱਈਆ ਕਰਵਾਉਣੀ ਚਾਹੀਦੀ ਸੀ, ਉਹ ਉਸ ਲੈਵਲ ਦੀ ਵਿੱਦਿਆ ਨਹੀਂ ਮੁਹੱਈਆ ਕਰਵਾ ਪਾ ਰਹੇ।
ਜੀ
ਦੂਜਾ, ਉਹਨਾਂ ਬੱਚਿਆਂ ਨੂੰ ਜੋ ਦੱਸਣਾ ਸੀ, ਉਹਨਾਂ ਬੱਚਿਆਂ ਦੀ ਪਰਵਰਿਸ਼, ਕਿਉਂਕਿ ਛੋਟੇ ਹੁੰਦਿਆਂ ਤੋਂ ਹੀ ਘਰਾਂ ਦੇ ਵਿੱਚ ਉਹੋ ਜਿਹਾ ਮਾਹੌਲ, ਉਹੋ ਜਿਹਾ ਵਾਤਾਵਰਨ ਸਿਰਜਣਾ ਚਾਹੀਦਾ ਸੀ
ਜੀ
ਜਿਹੜੇ ਅਨੁਕੂਲ ਉਹ ਬੱਚੇ ਆਪਣੀ ਜ਼ਿੰਦਗੀ ਨੂੰ ਢਾਲਦੇ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਵਾ, ਛੋਟੇ ਹੁੰਦਿਆਂ ਹੀ ਆਪਣੇ ਪਰਿਵਾਰਾਂ ਦੇ ਵਿੱਚ ਜਾਂ ਗੁਰੂ ਸਾਹਿਬਾਨਾਂ ਦੀਆਂ ਗੱਲਾਂ ਅਕਸਰ ਮਾਤਾਵਾਂ ਕਰਦੀਆਂ ਹੁੰਦੀਆਂ ਸੀ, ਸਾਡੇ ਬਜ਼ੁਰਗ ਕਰਦੇ ਹੁੰਦੇ ਸੀ।
ਜੀ ਜੀ ਹਾਂਜੀ,
ਹਾਂਜੀ, ਤੇ ਜਦੋਂ ਉਹ ਬੱਚੇ ਨੂੰ ਪਤਾ ਲੱਗੂਗਾ ਵੀ ਇਹ ਗੁਰੂ ਗ੍ਰੰਥ ਸਾਹਿਬ ਜੀ ਜਾਂ ਗੁਰੂ ਮੈਨੂੰ ਕੀ ਕਹਿ ਰਿਹਾ ਵਾ, ਮਤਲਬ ਇਹ ਚੀਜ਼ਾਂ ਸਾਡੇ ਵਾਸਤੇ ਮਾੜੀਆਂ ਨੇ। ਨਸ਼ਾ ਇੱਕ ਬਹੁਤ ਵੱਡੀ ਕੁਰੀਤੀ ਆ ਸਾਡੇ ਸਮਾਜ ਦੇ ਵਿੱਚ, ਖਾਸ ਕਰਕੇ ਅੱਜ ਕੱਲ੍ਹ ਜਿਹੜਾ ਚਿੱਟਾ ਵਾ, ਚਿੱਟਾ ਨਸ਼ਾ ਜਿਹੜਾ ਕਦੀ ਕਿਸੇ ਨੇ ਸੁਣਿਆ ਹੀ ਨਹੀਂ ਸੀ ਵੀ ਚਿੱਟਾ ਹੁੰਦਾ ਕੀ ਆ।
ਇਸ ਵਿੱਚ ਕੋਈ ਸ਼ੱਕ ਨਹੀਂ ਜੀ। ਹੂੰ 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 ਹੁਣ ਤੇ ਪਿੰਡਾਂ ਕਸਬਿਆਂ ਦੇ ਵਿੱਚ ਜੀ ਸ਼ਰਾਬ ਵੀ ਸ਼ਰੇਆਮ ਵਿਕਣੀ ਸ਼ੁਰੂ ਹੋ ਗਈ, ਇਹਦੇ ਵਿੱਚ ਸ਼ੱਕ ਕੋਈ
ਵੇਖੋ, ਇਹ ਤੇ ਵੀਰ ਜੀ ਸ਼ੇਰਗਿੱਲ ਸਾਹਿਬ, ਮੈਂ ਇੱਕ ਜ਼ਰੂਰ ਬੇਨਤੀ ਕਰੂੰਗਾ, ਇਹ ਤੇ ਸਾਡੀਆਂ ਸਰਕਾਰਾਂ, ਪ੍ਰਸ਼ਾਸਨ ਜਾਂ ਜਿੰਨੇ ਵੀ ਸਾਡੇ ਕੋਈ ਮਤਲਬ ਵੀ ਸਾਡੇ ਆਗੂ ਨੇ, ਉਹ ਧਾਰਮਿਕ ਆਗੂ ਨੇ ਚਾਹੇ ਉਹ ਸਮਾਜਿਕ ਆਗੂ ਨੇ, ਇਹ ਸਾਰਿਆਂ ਦਾ ਫਰਜ਼ ਬਣਦਾ ਵਾ ਵੀ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਇਹਦੇ ਖਿਲਾਫ ਆਵਾਜ਼ ਉਠਾਉਣ।
ਜੀ।
ਪਿੰਡ ਦੀਆਂ ਪੰਚਾਇਤਾਂ ਵੀ ਹੂੰ ਹੂੰ ਹੂੰ
ਪਿੰਡ ਦੀਆਂ ਪੰਚਾਇਤਾਂ ਵੀ ਉਠਾਉਣ, ਤੇ ਬਾਕੀ ਜਿੰਨੇ ਵੀ ਸਾਡੇ ਨੌਜਵਾਨ ਬੱਚੇ ਨੇ, ਇਹਨਾਂ ਦੇ ਇਹਨਾਂ ਦੇ ਨਾਲ ਪਿਆਰ ਦੇ ਨਾਲ, ਪ੍ਰੇਮ ਦੇ ਨਾਲ ਇਹਨਾਂ ਨੂੰ ਸਮਝਾਇਆ ਜਾਵੇ, ਸਮਝਣਗੇ, ਕੋਈ ਏਡੀ ਵੱਡੀ ਗੱਲ ਨਹੀਂ ਹੈ, ਸੁਣਨਗੇ।
ਹੂੰ ਭਾਈ ਸਾਹਿਬ ਜੀ, ਕਿਤੇ ਨਾ ਕਿਤੇ ਜਿਹੜੇ ਸਾਡੇ ਮਤਲਬ ਇਤਿਹਾਸ ਸੁਣਾਉਣ ਵਾਲੇ ਇਤਿਹਾਸਕਾਰ ਨੇ, ਜੇ ਉਹਨਾਂ ਨੇ ਵੀ ਕਿਤੇ ਜ਼ੀਰੋ ਗਰਾਊਂਡ ਤੇ ਪਿੰਡ ਲੈਵਲ ਤੇ ਮੁਹੱਲਾ, ਜਿਸ ਤਰ੍ਹਾਂ ਅਸੀਂ ਕਹਿ ਦਿੰਦੇ ਕਿ ਮੁਹੱਲਿਆਂ ਵਿੱਚ ਆਣ ਕੇ ਗਲੀਓ ਗਲੀ ਜੇ ਗੁਰੂ ਦਾ ਪ੍ਰਚਾਰ ਕੀਤਾ ਹੁੰਦਾ, ਤੇ ਫਿਰ ਕਿਤੇ ਨਾ ਕਿਤੇ ਇਹ ਜਿਹੜਾ ਨਸ਼ਿਆਂ ਦਾ ਰੁਝਾਨ ਜਾਂ ਜਿਹੜੇ ਲੋਕ ਅੰਮ੍ਰਿਤ ਨਹੀਂ ਛਕ ਰਹੇ ਜਾਂ ਜਿਹੜੇ ਲੋਕ ਪਤਿਤ ਹੋ ਗਏ ਨੇ, ਫਿਰ ਉਹਨਾਂ ਦੇ ਮਨਾਂ ਦੀ ਜਿਹੜੀ ਭਾਵਨਾ ਹੈ ਉਹ ਗੁਰੂ ਵੱਲ ਤੇ ਜ਼ਰੂਰ ਆਉਂਦੀ, ਉਹ ਗੁਰੂ ਨਾਲ ਜ਼ਰੂਰ ਜੁੜਦੇ।
ਤੇ ਸ਼ੇਰਗਿੱਲ ਸਾਹਿਬ, ਗੱਲ ਇੱਕ ਆ ਵੀ ਜਦੋਂ ਆਪਾਂ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ, ਹਰੇਕ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਹੈਗੇ ਨੇ,
ਹੂੰ ਜੀ ਜੀ, ਕੋਈ ਸ਼ੱਕ ਨਹੀਂ ਇਹਦੇ 'ਚ ਸਰ।
ਉੱਥੋਂ ਦੇ ਗ੍ਰੰਥੀ ਸਿੰਘ ਜਿੰਨੇ ਵੀ ਨੇ, ਚਲੋ ਸਤਿਕਾਰਯੋਗ ਨੇ ਗ੍ਰੰਥੀ ਸਿੰਘ, ਉਹ ਸਵੇਰੇ ਮਹਾਰਾਜ ਦਾ ਪ੍ਰਕਾਸ਼ ਕਰਦੇ ਨੇ, ਸ਼ਾਮਾਂ ਨੂੰ ਰਹਿਰਾਸ ਸਾਹਿਬ ਕਰਦੇ ਨੇ, ਸਵੇਰੇ ਨਿਤਨੇਮ ਕਰਦੇ ਨੇ, ਗੁਰਬਾਣੀ ਸੁਣਾਉਂਦੇ ਨੇ।
ਹਾਂਜੀ ਜੀ, ਹੂੰ
ਪਰ ਫਿਰ ਵੀ ਮੈਂ ਤੇ ਇਹ ਵੀਰਾਂ ਨੂੰ ਬੇਨਤੀ ਕਰੂੰਗਾ, ਗ੍ਰੰਥੀ ਸਿੰਘ ਪਿੰਡ ਦਾ ਸੁਧਾਰ ਬਹੁਤ ਕਰ ਸਕਦੇ ਨੇ, ਸਮਾਜ ਦਾ ਸੁਧਾਰ ਬਹੁਤ ਕਰ ਸਕਦੇ ਨੇ, ਜੇ ਉਹ ਗੁਰਬਾਣੀ ਦੀ ਸਟੱਡੀ ਕਰਕੇ ਸ਼ੁੱਧ ਗੁਰਬਾਣੀ ਉਚਾਰਨ, ਪੂਰੀਆਂ ਲਾ ਮਾਤਰਾ ਲਾ ਕੇ ਗੁਰਬਾਣੀ ਪੜ੍ਹਨ, ਤੇ ਵੀਰ ਜੀ ਜ਼ਰੂਰ ਫਰਕ ਪਊਗਾ।
ਜੀ, ਹਾਂਜੀ, ਇਤਿਹਾਸ ਵੀ ਸੁਣਾਇਆ ਜਾਵੇ, ਹੈ ਨਾ ਕਿਤੇ।
ਇਤਿਹਾਸ ਵੀ ਸੁਣਾਇਆ ਜਾਵੇ, ਜ਼ਰੂਰ ਫਰਕ ਪਊਗਾ।
ਹੂੰ ਹੂੰ ਹਾਂਜੀ,
ਮੇਨ ਮਕਸਦ ਸਾਡਾ ਇਹ ਆ ਵੀ ਅਸੀਂ ਗੁਰਬਾਣੀ ਦੇ ਅਰਥ ਨਹੀਂ ਸਮਝਾ ਸਕੇ ਆਪਣੇ ਬੱਚਿਆਂ ਨੂੰ।
ਕਿਆ ਬਾਤ ਹੈ, ਬਹੁਤ ਵਧੀਆ, ਬਹੁਤ ਖੂਬ ਸਰ।
ਹਾਂਜੀ, ਕਿਉਂਕਿ ਸ਼ੇਰਗਿੱਲ ਸਾਹਿਬ ਗੁਰਬਾਣੀ ਪੜ੍ਹਨੀ ਵੀ ਪੜ੍ਹਨੀ ਆ, ਗੁਰਬਾਣੀ ਜ਼ਰੂਰ ਪੜ੍ਹਨੀ ਆ, ਪਰ ਗੁਰਬਾਣੀ ਸਮਝਣ ਵਾਸਤੇ ਆ, ਇਹਨੂੰ ਪੜ੍ਹ ਕੇ ਸਮਝਣਾ ਵਾ।
ਹਾਂ ਜੀ ਜੀ, ਬਿਲਕੁਲ ਬਿਲਕੁਲ
ਤੁਸੀਂ ਦੇਖੋ ਵੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਕਤੀਆਂ, ਜਪਜੀ ਸਾਹਿਬ ਦੇ ਵਿੱਚ ਮਹਾਰਾਜ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿੰਨਾ ਕੁਝ ਲਿਖ ਦਿੱਤਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਸਾਡੇ ਗ੍ਰੰਥੀ ਸਿੰਘਾਂ ਦਾ ਫਰਜ਼ ਬਣਦਾ ਵਾ ਉਹ ਨਿਰਾ ਲੋਕਾਂ ਨੂੰ ਸੁਣਾਉਣ ਹੀ ਨਾ, ਸਮਝਾਉਣ ਵੀ।
ਸਮਝਾਉਣੇ ਕਥਾਵਾਚਕਾਂ ਦਾ ਵੀ ਬਣਦਾ ਆ, ਹਨਾ, ਕਿਤੇ ਨਾ ਕਿਤੇ।
ਮਾਫ ਕਰਨਾ, ਮੈਂ ਮਾਫੀ ਚਾਹੁੰਦਾ ਵਾਂ, ਮੈਂ ਦੇਖਣਾ ਵੀ ਅਜੇ ਤੱਕ ਅਸੀਂ ਤੇ ਸਹੀ ਤਰੀ ਸਹੀ ਤਰੀਕੇ ਦੇ ਨਾਲ ਦੇਗ ਲੈਣੀ ਨਹੀਂ ਸਿੱਖ ਸਕੇ ਵੀ ਦੇਗ ਨੂੰ ਕਿੱਦਾਂ ਲੈਣਾ ਵਾ, ਦੇਗ ਛਕਣੀ ਕਿੱਦਾਂ ਵਾ।
ਹਾਂ, ਵਾਹਿਗੁਰੂ, ਕਿਆ ਬਾਤ।
ਮੈਨੂੰ ਦੁੱਖ ਹੁੰਦਾ ਵਾ ਜਦੋਂ ਗੁਰੂ ਦਰਬਾਰਾਂ ਤੇ ਜਾਈਦਾ ਵਾ, ਸਵੇਰੇ ਮੱਥਾ ਟੇਕਣ ਮੇਰੇ ਵੀਰ ਆਉਂਦੇ ਨੇ, ਸੰਗਤਾਂ ਆਉਂਦੀਆਂ ਨੇ, ਉਹ ਦੇਗ ਲੈ ਲੈਂਦੀਆਂ ਨੇ, ਉਹ ਉੱਥੇ ਦਰਬਾਰ ਦੇ ਵਿੱਚ ਨਹੀਂ ਛਕਦੀਆਂ, ਉੱਦਾਂ ਹੀ ਬਾਹਰ ਮਤਲਬ ਮੱਥਾ ਟੇਕ ਕੇ ਜਦੋਂ ਸਮਾਪਤੀ ਹੋ ਜਾਂਦੀ ਆਉਂਦੀਆਂ ਨੇ, ਉਹ ਆਪਣੇ ਘਰਾਂ ਨੂੰ ਦੇਗ ਲੈ ਕੇ ਆਉਂਦੀਆਂ ਨੇ, ਇੱਕ ਹੱਥ ਦੇ ਵਿੱਚ ਦੇਗ ਫੜੀ ਹੁੰਦੀ ਆ, ਉਹ ਜਿਹੜੀ ਦੇਗ ਦੇ ਵਿੱਚੋਂ ਘਿਓ ਜਿਹੜਾ ਉਹ ਸੜਕ ਤੇ ਚੋਂਦਾ ਆਉਂਦਾ ਵਾ, ਪੈਰੀ ਜੋੜਾ ਪਾਇਆ ਵਾ, ਦੇਗ ਘਰਾਂ ਨੂੰ ਲੈ ਕੇ ਤੁਰੇ ਆਉਂਦੇ ਨੇ। ਇਹ ਇਹ ਦੇਗ ਦੀ ਘੋਰ ਬੇਅਦਬੀ ਆ ਆਪਣੇ ਸ਼ੇਰਗਿੱਲ ਸਾਹਿਬ, ਨਹੀਂ ਹੋਣਾ ਚਾਹੀਦਾ।
ਯਾਨੀ ਕਿ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ।
ਗ੍ਰੰਥੀ ਸਿੰਘ ਨੂੰ ਮਤਲਬ ਦੱਸਣਾ ਚਾਹੀਦਾ, ਸੰਗਤ ਨੂੰ ਸਮਝਾਉਣਾ ਚਾਹੀਦਾ ਵੀ ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਗੁਰੂ ਜਿਹੜੀ ਦੇਗ ਆ ਗੁਰੂ ਦਾ ਮਤਲਬ ਵੀ ਜਦੋਂ ਭੋਗ ਲੱਗ ਜਾਂਦਾ ਵਾ ਇਸ ਦੇਗ ਨੂੰ, ਇਹ ਗੁਰਪ੍ਰਸਾਦ ਬਣ ਜਾਂਦਾ ਵਾ।
ਹਾਂ ਹਾਂ, ਸਮਝਾਉਣਾ ਚਾਹੀਦਾ, ਸਮਝਾਉਣਾ ਸਮਝਾਉਣਾ ਚਾਹੀਦਾ। ਹੂੰ ਹਾਂ ਹਾਂ, ਜਦੋਂ ਪ੍ਰਵਾਨ ਹੋ ਜਾਂਦੀ ਹੈ ਦੇਗ, ਪ੍ਰਸ਼ਾਦ ਹੋ ਜਾਂਦੀ ਹੈ, ਹਾਂ, ਉੱਥੇ ਹੀ ਛਕਣੀ ਚਾਹੀਦੀ ਹੈ।
ਜਦੋਂ ਪ੍ਰਵਾਨ ਹੋ ਜਾਂਦੀ ਹੈ ਤੇ ਗੁਰਪ੍ਰਸਾਦ ਬਣ ਜਾਂਦਾ ਵਾ, ਉੱਥੇ ਹੀ ਛਕਣੀ ਚਾਹੀਦੀ ਆ।
ਹੂੰ ਹੂੰ ਹਾਂ ਜੀ ਜੀ ਜੀ
ਬਹੁਤੇ ਮੇਰੇ ਵੀਰ ਆਪਣੇ ਪੈਰਾਂ ਨੂੰ ਲੱਤਾਂ ਨੂੰ ਮਲੀ ਜਾਂਦੇ ਨੇ, ਇਹ ਵੀ ਇਹ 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 ਵੀ ਗੱਲ ਠੀਕ ਨਹੀਂ ਹੈਗੀ।
ਜੇ ਮਤਲਬ ਕਹਿਣ ਦਾ ਭਾਵ ਕਿ ਜਿੰਨੇ ਕਥਾਵਾਚਕ ਵੀਰ ਨੇ ਉਹਨਾਂ ਨੂੰ ਵੀ ਬੇਨਤੀ ਆ।
ਮੇਰੇ ਵੀਰ ਜੀ, ਛੋਟੀ ਛੋਟੀਆਂ ਚੀਜ਼ਾਂ ਜਦੋਂ ਅਸੀਂ ਨੋਟ ਕਰਾਂਗੇ ਨਾ, ਤੇ ਛੋਟੀਆਂ ਛੋਟੀਆਂ ਜਦੋਂ ਮਤਲਬ ਆਪਾਂ ਗਲਤੀਆਂ ਨੂੰ ਪਕੜਨਾ ਸ਼ੁਰੂ ਕਰ ਦਾਂਗੇ, ਤੇ ਆਪੇ ਸਾਡੇ ਬੱਚਿਆਂ ਨੂੰ ਪਤਾ ਲੱਗੂਗਾ ਵੀ ਨਹੀਂ ਇਹ ਗੱਲ ਗਲਤ ਹੈ, ਇਹ ਨਹੀਂ ਸਹੀ, ਇਹ ਸਹੀ ਹੈ।
ਹਾਂਜੀ, ਜੀ, ਕਿਤੇ ਨਾ ਕਿਤੇ ਮਤਲਬ ਭਾਈ ਸਾਹਿਬ ਜੀ ਇਹ ਕਮੀ ਰਹੀ ਆ ਕਿ ਗੁਰੂ ਦਾ ਫਲਸਫਾ ਜਿਹੜਾ ਆ ਅਸੀਂ ਮਤਲਬ ਘਰਾਂ ਘਰਾਂ ਦੇ ਕੋਨਿਆਂ ਤੱਕ ਨਹੀਂ ਖੜ ਸਕੇ, ਇਹਦੇ ਵਿੱਚ ਕਮੀ ਤਾਂ ਹੈ ਹੀ ਹੈ ਜੀ। ਕੀ ਮਹਿਸੂਸ ਤੁਸੀਂ ਕਰਦੇ ਜੀ?
ਬਿਲਕੁਲ ਬਿਲਕੁਲ ਮਹਿਸੂਸ ਕਰਦਾ ਵਾਂ ਕਿ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਾਡੇ ਕੋਲ ਗਲਤੀ ਹੋ ਗਈ ਆ। ਜਿਹੜੀ ਚੀਜ਼ ਸਾਨੂੰ ਗੁਰੂ ਮਹਾਰਾਜ ਜੀ ਦੇ ਕੇ ਗਏ ਸੀ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਦਸਾਂ ਪਾਤਸ਼ਾਹੀਆਂ ਨੇ ਜਾਂ ਭਗਤ ਸਾਹਿਬਾਨਾਂ ਨੇ ਜਿਹੜੀ ਘਾਲਣਾ, ਜਿਹੜੀ ਸੋਚ ਜੋ ਲਿਖ ਕੇ ਦੇ ਕੇ ਸਾਨੂੰ ਗਏ ਸੀ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸ਼ੇਰਗਿੱਲ ਸਾਹਿਬ ਅਸੀਂ ਉਸ ਤੋਂ ਦੂਰ ਹੋਏ ਆ ਤੇ ਆਪਣੇ ਬੱਚਿਆਂ ਨੂੰ ਵੀ ਦੂਰ ਕਰਤਾ ਵਾ।
ਜੀ ਕਿਆ ਬਿਲਕੁਲ ਜੀ, ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਤੇ ਇੱਕ ਸਰ ਹੋਰ ਗੱਲ ਹੈ, ਵੇਖੋ ਕਿਉਂਕਿ ਗੁਰਸਿੱਖ ਦੀ ਤੇ ਗੁਰੂ ਨੂੰ ਮੰਨਣ ਵਾਲੇ ਦੀ ਤੇ ਅੰਮ੍ਰਿਤਧਾਰੀ ਜਿਹੜਾ ਸਿੱਖ ਹੁੰਦਾ, ਵੈਸੇ ਉਹਦੀ ਕੋਈ ਜਾਤ ਨਹੀਂ ਹੁੰਦੀ, ਕੋਈ ਉਹਦੀ ਪਾਤ ਨਹੀਂ ਹੁੰਦੀ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਊਚ ਨਹੀਂ, ਕੋਈ ਨੀਚ ਨਹੀਂ। ਤੇ ਸਰ ਇੱਕ ਮੇਰੇ ਵੱਡੇ ਭਾਈ ਸਾਹਿਬ ਹੋਣ ਦੇ ਨਾਤੇ ਮੈਂ ਇੱਕ ਤਿੱਖਾ ਜਿਹਾ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ। ਮੈਨੂੰ ਉਮੀਦ ਹੈ ਕਿ ਇਹ ਜਿਹੜਾ ਸਵਾਲ ਹੈ ਇਹ ਹਰ ਇੱਕ ਦੇ ਮਨਾਂ ਦੇ ਵਿੱਚ ਜਿਹੜੀ ਇੱਕ ਨਫ਼ਰਤ ਦੀ ਭਾਵਨਾ ਕਿਤੇ ਨਾ ਕਿਤੇ ਜੱਟ ਭਾਈਚਾਰੇ ਦੇ ਵਿਰੁੱਧ ਬਣੀ ਹੈ ਮਜ਼ਦੂਰਾਂ ਦੀ, ਉਹ ਵੀ ਨਿਕਲੂਗੀ ਤੁਹਾਡੇ ਥਰੂ। ਤੇ ਮੈਂ ਵੀ ਬੇਨਤੀ ਕਰਦਾ ਹਾਂ ਮਜ਼ਦੂਰ ਭਾਈਚਾਰੇ ਨੂੰ ਵੀ, ਤੇ ਤੁਸੀਂ ਵੀ ਜ਼ਰੂਰ ਕਰਿਓ ਕਿ ਨੌ ਮਾਸ ਦਾ ਜਿਹੜਾ ਰਿਸ਼ਤਾ ਆ ਉਹ ਵਾਕਿਆ ਹੀ ਰਿਸ਼ਤਾ ਹੈਗਾ ਆ, ਇਹਦੇ ਵਿੱਚ ਸ਼ੱਕ ਕੋਈ ਨਹੀਂ ਆ। ਤੇ ਇੱਕ ਘਟਨਾ ਜਿਹੜੀ ਵਾਪਰੀ ਆ ਜੀ, ਹੈਬੋਵਾਲ ਲੁਧਿਆਣਾ ਸ਼ਹਿਰ ਦੇ ਇੱਕ ਕਸਬਾ ਆ ਜੀ, ਉੱਥੇ ਇੱਕ ਪੰਜਾਬੀ ਨੂੰ ਪ੍ਰਵਾਸੀਆਂ ਵੱਲੋਂ ਮਾਰ ਦਿੱਤਾ ਜਾਂਦਾ ਆ। ਬਹੁਤ ਸਾਰੇ ਜਿਹੜੇ ਪ੍ਰਵਾਸੀ ਨੇ ਉਹਨਾਂ ਨੇ ਰਲ ਕੇ ਮਾਰਿਆ। ਜੇ ਕਿਤੇ ਪੰਜਾਬੀ ਭੋਜਪੁਰੀ ਗਾਣੇ ਵੱਜਦੇ ਹੋਣ ਆਂਢ ਗੁਆਂਢ ਦੇ ਵਿੱਚ, ਜੇ ਉਹ ਡੀਜੇ ਵੱਜਦੇ ਆ ਤੇ ਡੱਕਦਾ ਤੇ ਉਹਦੀ ਕੇਸਾਂ ਦੀ, ਕਕਾਰਾਂ ਦੀ, ਦਾੜੀ ਦੀ ਪੱਟ ਕੇ ਬੇਅਦਬੀ ਕੀਤੀ ਜਾਂਦੀ ਆ। ਇਹ ਆਏ ਦਿਨ ਕੋਈ ਨਾ ਕੋਈ ਖਬਰ, ਮਤਲਬ ਜਿਹੜੀ ਵੀ ਵੀਡੀਓ ਆਉਂਦੀ ਆ, ਅੱਗ ਦੀ ਤਰ੍ਹਾਂ ਤੇਜ਼ੀ ਨਾਲ ਫੈਲਦੀ ਆ। ਤੇ ਮੈਂ ਭਾਈ ਸਾਹਿਬ ਜੀ ਤੁਹਾਨੂੰ ਇੱਕ ਸਵਾਲ ਕਰਨਾ ਚਾਹੁੰਦਾ ਆ ਕਿ ਜੇਕਰ ਅੱਜ ਪੰਜਾਬ ਦੇ ਵਿੱਚ ਪ੍ਰਵਾਸੀ ਕਾਮਯਾਬ ਨੇ ਤੇ ਇਹਨਾਂ ਨੂੰ ਲਿਆਉਣ ਦੇ ਵਿੱਚ ਬਹੁਤ ਸਾਰੇ ਕਈ ਮਜ਼ਦੂਰ ਭਰਾ ਜਾਂ ਜਿਹੜੇ ਮਿਹਨਤ ਕਸ਼ ਕਿਰਤੀ ਮਜ਼ਦੂਰ ਲੋਕ ਨੇ, ਉਹ ਕਹਿੰਦੇ ਨੇ ਕਿ ਜੱਟ ਭਾਈਚਾਰੇ ਨੇ ਮਜ਼ਦੂਰਾਂ ਨੂੰ, ਇਹਨਾਂ ਨੂੰ ਪ੍ਰਵਾਸੀਆਂ ਨੂੰ ਲਿਆਂਦਾ, ਤੇ ਅੱਜ ਇਹ ਜਦੋਂ ਕਾਬਜ ਹੋ ਗਏ ਆ, ਅੱਜ ਜਿਨ੍ਹਾਂ ਨੇ ਇਹਨਾਂ ਨੂੰ ਵਸਾਇਆ ਆ ਉਹਨਾਂ ਦੇ ਉੱਪਰ ਹੀ ਕਾਬਜ ਹੋ ਚੁੱਕੇ ਆ। ਇਹਦੇ ਤੇ ਕੁਛ ਚਾਨਣਾ ਜ਼ਰੂਰ ਪਾਓ ਜੀ।
ਇਹ ਸ਼ੇਰਗਿੱਲ ਸਾਹਿਬ ਗੱਲ ਇਸ ਤਰ੍ਹਾਂ ਵਾ, ਕੱਲਾ ਜ਼ਮੀਂਦਾਰ ਭਾਈਚਾਰਾ ਹੀ ਇਹਦੇ ਲਈ ਜ਼ਿੰਮੇਵਾਰ ਨਹੀਂ, ਕੱਲਾ ਜੱਟ ਹੀ ਭਾਈਚਾਰਾ ਇਹਦੇ ਲਈ ਜ਼ਿੰਮੇਵਾਰ ਨਹੀਂ ਇਹਦੇ ਲਈ ਫੈਕਟਰੀਆਂ ਵਾਲੇ ਵੀ ਜ਼ਿੰਮੇਵਾਰ ਨੇ।
ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਜਿਨ੍ਹਾਂ ਦੇ ਵੱਡੀਆਂ ਵੱਡੀਆਂ ਫੈਕਟਰੀਆਂ ਨੇ, ਜਿੱਦਾਂ ਮਤਲਬ ਵੀ ਸਾਈਕਲਾਂ ਦੀ ਫੈਕਟਰੀ ਹੋ ਗਈ, ਹੋਰ ਚੀਜ਼ਾਂ ਦੀ ਫੈਕਟਰੀਆਂ ਹੋ ਗਈਆਂ।
ਹਾਂ ਹਾਂ।
ਤੇ ਦੇਖੋ ਪਿੰਡਾਂ ਦੇ ਵਿੱਚ ਜਿਹੜੀ ਗੱਲ ਆ, ਅਸੀਂ ਪਿੰਡਾਂ 'ਚ ਹੀ ਰਹਿੰਦੇ ਪ੍ਰਵਾਸੀ ਕਾਮਯਾਬ ਹੋ ਗਏ, ਪਿੰਡਾਂ ਦੇ ਵਿੱਚ ਵੀ ਦੇਖੋ ਗੱਲ ਇਵੇਂ ਬਣ ਗਈ ਵੀ ਪਹਿਲਾਂ ਅਸੀਂ ਜਦੋਂ ਦੇਖਦੇ ਪਿੰਡਾਂ 'ਚ ਹੀ ਰਹੇ ਹਾਂ, ਹੁਣ ਵੀ ਪਿੰਡ 'ਚ ਹੀ ਰਹਿ ਰਹੇ ਹਾਂ, ਤੇ ਲੇਬਰ ਦੇ ਕੋਲ ਤੇ ਲੇਬਰ ਦੇ ਨਾਲ ਤੇ ਸਾਡਾ ਬਹੁਤ ਮਤਲਬ ਵੀ ਵਾਹ ਪੈਂਦਾ ਰਹਿੰਦਾ ਵਾ, ਤੇ ਪਿੰਡ ਲੈਵਲ ਤੇ ਵੀ।
ਸ਼ਹਿਰਾਂ ਵਿੱਚ ਤੇ ਪ੍ਰਵਾਸੀ ਕਾਮਯਾਬ ਕਾਮਯਾਬ ਹੋ ਗਏ, ਜੀ ਜੀ ਬਿਲਕੁਲ। ਉਹ ਤਾਂ ਭਾਈ ਸਾਹਿਬ ਜੀ ਇੱਕ ਕਲੀਅਰ ਗੱਲ ਕਰਿਓ, ਤੁਸੀਂ ਵਾਕਿਆ ਮੰਨਦੇ ਜੇ ਕਿ ਨੌ ਮਾਸ ਦਾ ਰਿਸ਼ਤਾ? ਚਲੋ ਅਸੀਂ ਤੇ ਭਾਈ ਭਾਈ ਆ ਨਾ ਜੀ, ਠੀਕ ਹੈ ਜੀ।
ਹਾਂਜੀ
ਮੈਂ ਆਪਾਂ ਮੈਂ ਇੱਕ ਮਿਹਨਤ ਕਸ਼ ਮਤਲਬ ਮਿਹਨਤ ਕਸ਼ ਮਜ਼ਦੂਰ ਦਾ ਪੁੱਤਰ ਹਾਂ, ਤੁਸੀਂ ਇੱਕ ਜ਼ਿਮੀਂਦਾਰ ਘਰਾਣੇ ਦੇ ਵਿੱਚ ਹਨਾ ਜੀ, ਇਹ ਕਿਸਾਨੀ ਦਾ ਕਾਰੋਬਾਰ ਕਰਦੇ ਜੇ, ਤੇ ਅੱਜ ਮੈਨੂੰ ਵੀ ਆਪਣੇ ਦਿਲ ਦੀ ਭੜਾਸ ਕੱਢਣ ਦਿਓ ਤੇ ਤੁਸੀਂ ਵੀ ਜ਼ਰੂਰ ਇਹ ਉਹਨਾਂ ਲੋਕਾਂ ਦੇ ਵਿੱਚ ਆਪਣੀ ਆਵਾਜ਼ ਨੂੰ ਜ਼ਰੂਰ ਪਹੁੰਚਾਓ ਜਿਹੜੇ ਜਾਂ ਤੇ ਨਫ਼ਰਤ ਕਰਦੇ ਹਨ, ਉਹ ਨਫ਼ਰਤ ਬੰਦ ਕਰ ਦੇਣ, ਤੇ ਜਿਹੜੇ ਲੋਕ ਕਹਿੰਦੇ ਆ ਕਿ ਨੌ ਮਾਸ ਦਾ ਰਿਸ਼ਤਾ ਜਿਹੜਾ ਐਵੇਂ ਹੀ ਕਰਦੇ ਆ, ਕੀ ਸੱਚ ਹੈਗਾ ਆ ਕਿ ਜਾਂ ਝੂਠ ਹੈ ਜੀ?
ਹਾਂਜੀ ਹਾਂਜੀ ਹਾਂਜੀ। ਨਹੀਂ ਵੇਖੋ, ਨੌ ਮਾਹ ਦਾ ਰਿਸ਼ਤਾ ਤੇ ਹੈਗਾ, ਪਹਿਲਾਂ ਵੀ ਸੀ ਤੇ ਅੱਗੇ ਵੀ ਰਹਿਣਾ ਵਾ ਤੇ ਸਦਾ ਹੀ ਰਹਿਣਾ ਵਾ, ਕਿਉਂਕਿ ਸਾਡੇ ਪਰਿਵਾਰਾਂ ਦੇ, ਮੇਰੇ ਪਰਿਵਾਰ ਦੇ ਜਿਹੜੇ ਤਾਲੁਕਾਤ ਸੀ ਨਾ ਜ਼ਿਆਦਾ ਮਜ਼ਦੂਰ ਭਾਈਚਾਰੇ ਨਾਲ, ਸਾਡੇ ਨਾਲ ਵੀਰਾਂ ਨਾਲ ਬਹੁਤ ਜ਼ਿਆਦਾ ਪਿਆਰ ਆ, ਅੱਜ ਵੀ ਮੇਰਾ ਬਹੁਤ ਪਿਆਰ ਆ।
ਹਾਂਜੀ। ਅੱਛਾ ਜੀ, ਕਿਆ ਬਾਤ ਹੈ। ਹਾਂਜੀ। ਤੁਹਾਡੀ ਤੁਹਾਡੀ ਕਲਮ ਜਦੋਂ ਤੁਸੀਂ ਲਿਖਦੇ ਜੇ ਨਾ, ਤੇ ਉਹਦੇ ਵਿੱਚ ਵੀ ਬਹੁਤ ਮਤਲਬ ਇੱਕ ਦਰਦ ਛੁਪਿਆ ਹੁੰਦਾ, ਕਿਤੇ ਨਾ ਕਿਤੇ ਦਰਦ ਛੁਪਿਆ ਹੁੰਦਾ ਹੈ ਮਜ਼ਦੂਰਾਂ ਦੇ ਪ੍ਰਤੀ ਵੀ।
ਤੇ ਮੈਂ ਮੈਂ ਵੇਖੋ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਵਾਂ।
ਹਾਂਜੀ
ਤੁਸੀਂ ਸਵਾਲ ਕੀਤਾ ਵੀ ਨੌ ਮਾਸ ਦਾ ਰਿਸ਼ਤਾ, ਕੋਈ ਸ਼ੱਕ ਨਹੀਂ ਹੈਗਾ ਵਾ, ਨੌ ਮਾਸ ਦੇ ਰਿਸ਼ਤੇ ਤੋਂ ਵੀ ਉੱਪਰ ਆ।
ਜੀ।
ਬਹੁਤ ਪਿਆਰ ਭਾਵਨਾ ਵਾ ਮੇਰੇ ਨਗਰ ਦੇ ਵਿੱਚ, ਮੇਰੇ ਪਿੰਡ ਦੇ ਵਿੱਚ ਸਾਰੇ ਸਤਿਕਾਰ ਕਰਦੇ ਨੇ, ਅਸੀਂ ਉਹਨਾਂ ਦਾ ਕਰਦੇ ਹਾਂ।
ਇਹਦੇ 'ਚ ਇੱਕ ਛੋਟੀ ਜਿਹੀ ਛੋਟੀ ਜਿਹੀ ਗੱਲ ਮੈਂ ਜਨਾਬ ਜੀ ਮੈਂ ਐਡ ਕਰਨੀ ਚਾਹੁੰਦਾ ਕਿ ਜੇ ਮਜ਼ਦੂਰ ਤੇ ਕਿਸਾਨ ਵੀਰ ਜਾਂ ਇਉਂ ਕਹਿ ਲਓ, ਤੇ ਸਾਫ਼ ਸ਼ਬਦਾਂ ਦੇ ਵਿੱਚ ਅਸੀਂ ਇੱਕ ਕਹੀਏ ਕਿ ਮਜ਼੍ਹਬੀ ਸਿੱਖ ਤੇ ਜੱਟ ਸਿੱਖ ਭਰਾ ਅੰਮ੍ਰਿਤ ਛਕ ਲੈਂਦੇ ਆ, ਗੁਰੂ ਦਾ ਬਾਣਾ ਧਾਰਨ ਕਰ ਲੈਂਦੇ ਆ, ਗੁਰੂ ਦੀ ਬਾਣੀ ਨਾਲ ਜੁੜਦੇ ਆ, ਜੇ ਉਹਨਾਂ ਵਿੱਚ ਵੀ ਕੋਈ ਜਾਤ ਪਾਤ ਕਿਤੇ ਸੁਣਨ ਨੂੰ ਮਿਲਦੀ ਹੈ, ਕੀ ਉਹ ਸਹੀ ਹੈ ਕਿ ਗਲਤ ਹੈ ਜਨਾਬ?
ਹਾਂਜੀ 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 ਹਾਂਜੀ, ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ ਸ਼ੇਰਗਿੱਲ ਸਾਹਿਬ।
ਜੀ।
ਗੁਰੂ ਮਹਾਰਾਜ ਨੇ ਜਦੋਂ ਅੰਮ੍ਰਿਤ ਛਕਾਇਆ, ਖੰਡੇ ਦੀ ਪੌਲ ਦਿੱਤੀ ਆ, ਉੱਥੇ ਸਾਰੇ ਹੀ ਬਰਾਦਰੀਆਂ ਸੀ, ਇੱਕੋ ਬਾਟੇ ਦੇ ਵਿੱਚ ਸਾਰਿਆਂ ਨੇ ਛਕਿਆ।
ਜੀ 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 ਜੀ
ਪਰ ਪਤਾ ਨਹੀਂ ਮੈਨੂੰ ਸੁਣਨ ਨੂੰ ਮਿਲਦਾ, ਮੈਂ ਕਈ ਵਾਰ ਸੁਣਨਾ ਵਾ, ਉਹ ਮਤਲਬ ਕਈ ਵਾਰ ਵੀਡੀਓ ਵੀ ਵਾਇਰਲ ਹੁੰਦੇ ਨੇ, ਕਈਆਂ ਸੱਜਣਾ ਮਿੱਤਰਾਂ ਨੂੰ ਜਦੋਂ ਮਿਲੀਦਾ ਉਹ ਕਹਿੰਦੇ ਨੇ ਭਾਈ ਸਾਹਿਬ ਜੀ ਕਈਆਂ ਜਗ੍ਹਾ ਤੇ ਬਾਟੇ ਵੀ ਦੋ ਨੇ।
ਜੀ ਜੀ ਹੈਗੇ ਸਰ, ਹੈਗੇ ਆ
ਪਰ ਮੈਂ ਸੋਚ ਕੇ, ਮੈਂ ਕਈ ਵਾਰ ਸੋਚਣਾ, ਮੈਂ ਹੈਰਾਨ ਹੁੰਦਾ ਵੀ ਯਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਜਾਂ ਉਹਨਾਂ ਦਾ ਪ੍ਰਕਾਸ਼ ਆਪਣੇ ਗੁਰਦੁਆਰਿਆਂ ਜਾਂ ਡੇਰਿਆਂ 'ਚ ਕਰਕੇ ਜੇ ਮਨ ਦੇ ਵਿੱਚ ਇਹੀ ਚੀਜ਼ਾਂ ਹੀ ਨਾ ਗਈਆਂ, ਜੇ ਮਨ ਦੇ ਵਿੱਚੋਂ ਇਹ ਈਰਖਾ ਹੀ ਨਾ ਮੁੱਕੀ, ਜੇ ਮਨ ਦੇ ਵਿੱਚੋਂ ਜਾਤ ਪਾਤ ਦਾ ਮਤਲਬ ਜਾਤ ਪਾਤ ਹੀ ਖਤਮ ਨਾ ਹੋਈ, ਤੇ ਫਿਰ ਵੀਰ ਜੀ ਉਹ ਤੇ ਵਿਖਾਵਾ ਵਾ, ਉਹ ਤੇ ਅਸੀਂ ਦੁਕਾਨਾਂ ਚਲਾ ਰਹੇ ਹਾਂ,
ਜੀ, ਜੀ ਜੀ ਜੀ
ਫਿਰ ਤਾਂ ਆਪਾਂ ਦੁਕਾਨਾਂ ਚਲਾ ਰਹੇ ਹਾਂ ਨਾ।
ਜੀ। ਇਹ ਇਹ ਬਿਲਕੁਲ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ। ਤੇ ਮਜ਼ਦੂਰ ਭਾਈਚਾਰੇ ਨੂੰ ਵੀ ਬੇਨਤੀ ਹੈ ਜੀ ਕਿ ਮੈਂ ਭਾਈ ਸਾਹਿਬ ਕੋਲੋਂ ਗੱਲ ਪੂਰੀ ਕਰਵਾ ਲਵਾਂ ਕਿ ਜਿਹੜੀ ਲੁਧਿਆਣੇ 'ਚ ਜਾਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਵੱਲੋਂ ਕਕਾਰਾਂ ਦੀ ਤੇ ਦਾੜੇ ਦੀ ਤੇ ਕੇਸਾਂ ਦੀ ਬੇਅਦਬੀ ਹੁੰਦੀ ਹੈ ਜੀ, ਉਹਨਾਂ ਉੱਪਰ ਪਾ ਦਿਓ ਚਾਨਣਾ।
ਇਹ ਵੀਰ ਜੀ ਸ਼ੇਰਗਿੱਲ ਸਾਹਿਬ ਬਹੁਤ ਮਾੜੀ ਘਟਨਾ ਵਾ।
ਜੀ।
ਵੇਖੋ ਅਸੀਂ ਭਾਵੇਂ ਕਿਸੇ ਵੀ ਧਰਮ ਦਾ ਕੋਈ ਵਿਅਕਤੀ ਆ, ਭਾਵੇਂ ਉਹ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਉਹ ਸਿੱਖ ਆ, ਚਾਹੇ ਉਹ ਈਸਾਈ ਆ, ਕਿਸੇ ਦੇ ਵੀ ਧਾਰਮਿਕ ਚਿੰਨ੍ਹਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ।
ਜੀ, ਜੀ ਜੀ।
ਤੇ ਬਹੁਤ ਮੰਦਭਾਗੀ ਘਟਨਾ ਵਾ। ਜੇ ਪ੍ਰਵਾਸੀ ਮਜ਼ਦੂਰ ਉੱਧਰੋਂ ਆਉਂਦੇ ਨੇ, ਇੱਥੋਂ ਕੁਝ ਕਮਾ ਕੇ ਲੈ ਕੇ ਆਪਣੇ ਪਰਿਵਾਰਾਂ ਨੂੰ ਪਾਲਦੇ, ਇਹ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਜੇ ਪੰਜਾਬ ਦੇ ਵਿੱਚ ਅਸੀਂ ਇਹੋ ਜਿਹਾ ਮਾਹੌਲ ਸਿਰਜਾਂਗੇ ਫਿਰ ਟਕਰਾਅ ਵਾਲੀ ਨੀਤੀ ਹੋਊਗੀ, ਤੇ ਟਕਰਾਅ ਦੇ ਵਿੱਚ ਆਣ ਕੇ ਦੋਨਾਂ ਪਾਸਿਆਂ ਦਾ ਨੁਕਸਾਨ ਹੋਊਗਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਜੇ ਨੁਕਸਾਨ, ਜੇ ਦੋਨਾਂ ਪਾਸਿਆਂ ਨੁਕਸਾਨ ਹੁੰਦਾ ਤੇ ਉਹ ਆਪਣੇ ਮੁਲਕ ਦਾ ਨੁਕਸਾਨ ਆ।
ਇਹਦੇ ਵਿੱਚ ਕੋਈ ਸ਼ੱਕ। ਹਾਂਜੀ।
ਜਦੋਂ ਮੁਲਕ ਇੱਕ ਆ, ਸਾਰੇ ਆਪਾਂ ਇੱਕ ਮੁਲਕ 'ਚ ਰਹਿ ਰਹੇ ਆ, ਫਿਰ ਸਾਨੂੰ ਸੋਚਣਾ ਪਊਗਾ, ਫਿਰ ਉਸ ਲੈਵਲ ਤੇ ਉੱਤੇ ਜਾ ਕੇ ਸੋਚਣਾ ਪਊਗਾ, ਨਹੀਂ ਭਾਈ ਅਸੀਂ ਆਪਾਂ ਸਾਰੇ ਰਲ ਮਿਲ ਕੇ ਰਹਿਣਾ ਵਾ।
ਆਹ ਬਿਲਕੁਲ ਜੀ।
ਵੇਖੋ ਇਹ ਬ੍ਰਹਿਮੰਡ, ਇਹ ਧਰਤੀ ਜਿਹੜੀ ਹੈ ਤੇ ਇਨਸਾਨਾਂ ਦੇ ਰਹਿਣ ਲਈ ਮਹਾਰਾਜ ਨੇ, ਕੁਦਰਤ ਨੇ, ਅਕਾਲ ਪੁਰਖ ਨੇ ਸਾਜੀ ਆ।
ਹੂੰ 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 ਹੂੰ।
ਤੇ ਜੇ ਇੱਥੇ ਅਸੀਂ ਲੜਨਾ ਹੀ ਆ ਜਾਂ ਈਰਖਾ ਹੀ ਵਧਾਉਣੀ ਆ, ਨਫ਼ਰਤਾਂ ਹੀ ਫੈਲਾਉਣੀਆਂ, ਤੇ ਸਾਡੇ ਇਨਸਾਨੀ ਜਾਮੇ 'ਚ ਆਉਣ ਦਾ ਵੀ ਕੋਈ ਫਾਇਦਾ ਨਹੀਂ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਮੈਂ ਤੇ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਵੀ ਵੀ ਕੋਈ ਨਾ ਕੋਈ ਤੁਸੀਂ ਪੰਜਾਬ ਲੈਵਲ ਦੇ ਉੱਤੇ, ਜਿੱਦਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਸਖਤ ਕਾਨੂੰਨ ਨੇ, ਤੁਸੀਂ ਵੀ ਕੋਈ ਕਾਨੂੰਨ ਲੈ ਕੇ ਆਓ।
ਬਿਲਕੁਲ।
ਇਹ ਸਾਡੀ ਗੌਰਮੈਂਟ ਦਾ ਫਰਜ਼ ਬਣਦਾ ਜੀ, ਇਹ ਸਾਡੇ ਚੁਣੇ ਹੋਏ ਨੁਮਾਇੰਦਿਆਂ ਦਾ ਫਰਜ਼ ਬਣਦਾ ਵਾ।
ਹੂੰ ਹੂੰ ਹੂੰ।
ਉਹ ਕੋਈ ਇਹੋ ਜਿਹਾ ਕਾਨੂੰਨ ਲੈ ਆਉਣ ਲੈ ਕੇ ਆਉਣ ਵੀ ਜਿਹੜੇ ਸਾਡੇ ਪ੍ਰਵਾਸੀ ਭਰਾ ਨੇ ਜਾਂ ਸਾਡੇ ਪ੍ਰਵਾਸੀ ਵੀਰ ਇੱਥੇ ਆਉਂਦੇ ਨੇ।
ਗੁੱਜਰ ਵੀ ਆਲੇ ਦੁਆਲੇ ਵੇਖੋ ਪੈਲੀਆਂ ਖਰੀਦੀ ਜਾ ਰਹੇ ਨੇ ਨਾ। ਹਾਂ, ਪ੍ਰਵਾਸੀ, ਇਹ ਵੀ ਪ੍ਰਵਾਸੀਆਂ 'ਚ ਹੀ ਆ।
ਹਾਂਜੀ ਹਾਂਜੀ, ਵੇਖੋ ਗੁੱਜਰਾਂ ਦੀ ਸ਼ੇਰਗਿੱਲ ਸਾਹਿਬ ਗੱਲ ਆ ਗਈ।
ਹੂੰ
ਉਹ ਥੋੜ੍ਹੇ ਦਿਨ ਹੋ ਗਏ ਅਸੀਂ ਆ ਰਹੇ ਸਾਂ ਸੜਕ ਦੇ ਉੱਤੇ ਤੇ ਉਹ ਡੰਗਰ ਬਹੁਤ ਕਾਫੀ ਡੰਗਰ ਸੀ, ਤੇ ਉਹ ਉਹ ਸੜਕ ਦੇ ਐਕਸੀਡੈਂਟ, ਉਹ ਸੜਕ ਜਿਹੜੀ ਸੀ ਉਹਦੇ ਉੱਤੇ ਮਤਲਬ ਵੀ ਗੋਹਾ, ਮਤਲਬ ਡੰਗਰ ਜਿੱਦਾਂ ਤੁਰੇ ਜਾ ਰਹੇ ਨੇ, ਫਿਰ ਉਹ ਜਦੋਂ ਗਿੱਲਾ ਗੋਹਾ ਤੋਂ ਮੋਟਰਸਾਈਕਲ ਸਲਿੱਪ ਹੁੰਦੇ ਨੇ।
ਹੂੰ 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 ਹੂੰ। ਐਕਸੀਡੈਂਟ ਬੜੇ ਹੁੰਦੇ ਕਈ। ਹੂੰ। ਜੀ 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 ਜੀ।
ਤੇ ਚਲੋ ਆਪਾਂ ਉਹਨਾਂ ਵੀਰਾਂ ਨੂੰ ਬੇਨਤੀ ਕਰਨੇ ਵੀ ਤੁਸੀਂ ਜੇ ਆਪਣੇ ਡੰਗਰਾਂ ਨੂੰ ਪੱਠੇ ਪਾਉਣੇ ਆ ਤੇ ਉੱਥੇ ਆਪਣੇ ਕੁੱਲਾਂ ਦੇ ਵਿੱਚ ਬੰਨ੍ਹ ਕੇ ਪੱਠੇ ਪਾਓ। ਜਿਸ ਤਰ੍ਹਾਂ ਜ਼ਿਮੀਂਦਾਰਾ ਭਾਈਚਾਰਾ ਆਪਣੇ ਡੰਗਰਾਂ ਨੂੰ ਪੱਠੇ ਪਾਉਂਦਾ, ਤੁਸੀਂ ਵੀ ਆਪਣੇ ਡੰਗਰਾਂ ਨੂੰ ਬੰਨ੍ਹ ਕੇ ਪੱਠੇ ਪਾਓ।
ਹੂੰ ਹੂੰ ਹੂੰ। ਜੀ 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 ਜੀ।
ਤੇ ਨਹੀਂ ਇਹ ਕੰਮ ਹੋਣੇ ਚਾਹੀਦੇ।
ਹੁਣ ਜਿਸ ਤਰ੍ਹਾਂ ਅ, ਅ, ਭਾਈ ਅਮਰਬੀਰ ਸਿੰਘ ਜੀ ਭੰਗਾਲੀ ਸਾਹਿਬ, ਜਿ- ਜਿਸ ਤਰ੍ਹਾਂ ਹੁਣ ਪੰਜਾਬੀਆਂ ਨੂੰ ਜਾਂ ਜ਼ਿਆਦਾਤਰ ਜਿਹੜੇ ਹਮਲੇ ਆ ਉਹ ਅੰਮ੍ਰਿਤਧਾਰੀਆਂ ਦੇ ਉੱਪਰ ਹੋ ਰਹੇ ਆ ਪ੍ਰਵਾਸੀਆਂ ਵੱਲੋਂ, ਤੇ ਮਜ਼ਦੂਰਾਂ ਨੂੰ ਵੀ ਕੋਈ ਅਪੀਲ ਜ਼ਰੂਰ ਆਪਣੇ ਅ, ਤੁਸੀਂ ਕਰੋ ਕਿ ਉਹਨਾਂ ਨੂੰ ਸਾਥ ਦੇਣਾ ਚਾਹੀਦਾ ਆ ਜ਼ਿਮੀਂਦਾਰ ਭਾਈਚਾਰੇ ਦੇ ਨਾਲ ਰਲ ਕੇ, ਤੇ ਆਪਣੇ ਗੁਰੂ ਸਾਹਿਬ ਦੀ ਵੀ ਜਿਹੜੀ ਕਕਾਰਾਂ ਦੀ ਬੇਅਦਬੀ ਹੁੰਦੀ ਆ ਜਾਂ ਕੇਸਾਂ ਦੀ ਬੇਅਦਬੀ ਹੁੰਦੀ ਆ, ਨਾ ਕਿਸੇ ਜ਼ਿਮੀਂਦਾਰ ਦੀ ਆ, ਜੱਟ ਭਰਾ ਦੀ ਆ, ਨਾ ਕਿਸੇ ਮਜ਼੍ਹਬੀ ਸਿੱਖ ਭਰਾ ਦੀ ਆ, ਨਾ ਕਿਸੇ ਹੋਰ ਦੀ ਆ। ਇਹ ਕੇਸ ਤੇ ਦਾੜਾ ਤੇ ਪੱਗ ਜਾਂ ਕਕਾਰ ਇਹ ਤੇ ਗੁਰੂ ਸਾਹਿਬ ਦੇ ਨੇ। ਜੇ ਇਹਨਾਂ ਦੀ ਬੇਅਦਬੀ ਹੁੰਦੀ ਹੈ ਤੇ ਫਿਰ ਮਜ਼ਦੂਰਾਂ ਨੂੰ ਅੱਗੇ ਆਣ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਤੁਹਾਡੇ ਵੱਲੋਂ ਕੀ ਅ, ਸੁਝਾਅ ਆ ਜੀ ਮਜ਼ਦੂਰਾਂ ਨੂੰ?
ਦੇਖੋ ਜੀ, ਮੈਂ ਤਾਂ ਆਪਣੇ ਮਜ਼ਦੂਰ ਭਰਾਵਾਂ ਨੂੰ ਅਪੀਲ ਬੇਨਤੀ ਕਰੂੰਗਾ ਵੀ ਸਾਡੇ ਭਰਾ ਨੇ ਉਹ, ਇਹਦੇ 'ਚ ਕੋਈ ਸ਼ੱਕ ਨਹੀਂ।
ਹਾਂਜੀ। ਹੂੰ ਹੂੰ। ਜੀ।
ਉਹਨਾਂ ਨੂੰ ਮੈਂ ਬੇਨਤੀ ਇਹੀ ਕਰੂੰਗਾ ਵੀ ਭਰਾਓ ਤੁਸੀਂ ਵੀ ਸਾਡਾ ਸਾਥ ਦਿਓ, ਸਾਰੇ ਹੰਬਲਾ ਮਾਰੀਏ।
ਹੂੰ ਹੂੰ। ਹਾਂਜੀ।
ਜਿਹੜੇ ਕੰਮ ਸਾਡੇ ਇੱਥੇ ਆਣ ਕੇ ਪ੍ਰਵਾਸੀ ਵੀਰ ਕਰਦੇ ਨੇ ਜਾਂ ਪ੍ਰਵਾਸੀ ਮਜ਼ਦੂਰ ਆਣ ਕੇ ਕਰਦੇ ਨੇ, ਉਹ ਕੰਮ ਤੇ ਸਾਡੇ ਨੇ।
ਹਾਂ। ਹਾਂਜੀ।
ਮਤਲਬ ਜੇ ਕਿਸੇ ਕੋਈ ਰੇਹੜੀ ਲਾ ਰਿਹਾ ਵਾ ਜਾਂ ਕੋਈ ਹੋਰ ਚੀਜ਼ ਕਰ ਰਿਹਾ ਵਾ, ਪਰ ਸਾਡਾ ਵੀ ਫਰਜ਼ ਬਣਦਾ ਵਾ, ਸਾਡੀਆਂ ਸੰਸਥਾਵਾਂ ਦਾ ਫਰਜ਼ ਬਣਦਾ ਵੀ ਅਸੀਂ ਕੰਮ ਜਿਹੜਾ ਆਪਣੇ ਭਰਾਵਾਂ ਨੂੰ ਦਈਏ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ। ਜੀ ਜੀ ਜੀ।
ਹਾਂਜੀ
ਤੇ ਜੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਭਾਈ ਸਾਹਿਬ ਜੀ, ਜਿਵੇਂ ਜ਼ਿਮੀਂਦਾਰ ਭਾਈਚਾਰੇ ਨੂੰ ਮਹਾਰਾਜ ਨੇ ਇਸ ਵਕਤ ਬਹੁਤ ਕੁਝ ਦਿੱਤਾ ਹੈ, ਤੇ ਜੋ ਗਰੀਬ ਗਰੀਬ ਮਜ਼ਦੂਰ ਨੂੰ ਕੋਈ ਰੇਹੜੀ ਜਾਂ ਹੋਰ ਬਿਜ਼ਨਸ ਵੀ ਬਣਾ ਕੇ ਦੇਣ, ਇਹਦੇ ਵਿੱਚ ਤੁਹਾਡੀ ਮੈਂ ਰਾਏ ਪੁੱਛਣੀ ਚਾਹੁੰਦਾ ਆ ਕਿ ਜੇ ਅੱਜ ਆਪਣਾ ਜਿ- ਜਿਸ ਨੂੰ ਅਸੀਂ ਨੌ ਮਾਸ ਦਾ ਰਿਸ਼ਤਾ ਕਹਿੰਦੇ ਆ ਵੀ ਸਾਡੇ ਮਜ਼ਦੂਰਾਂ ਨਾਲ ਨੌ ਮਾਸ ਦਾ ਰਿਸ਼ਤਾ, ਸਾਡੇ ਭਰਾ ਨੇ, ਤੇ ਜੇਕਰ ਅਸੀਂ ਉਹਨਾਂ ਪ੍ਰਵਾਸੀਆਂ ਦੇ ਬਰਾਬਰ ਤੇ ਉਹਨਾਂ ਨੂੰ ਕਾਰੋਬਾਰ ਦੇ ਦਾਂਗੇ, ਤੇ ਜਦੋਂ ਪ੍ਰਵਾਸੀਆਂ ਨੂੰ ਕੰਮ ਨਹੀਂ ਮਿਲੇਗਾ, ਕੱਢਣ ਦੀ ਲੋੜ ਨਹੀਂ, ਉਹ ਤੇ ਫਿਰ ਆਪੇ ਚਲੇ ਜਾਣਗੇ। ਤੁਹਾਡੀ ਇਹਦੇ ਤੇ ਕੀ ਰਾਏ ਹੈ ਜੀ?
ਬਹੁਤ ਵਧੀਆ ਗੱਲ ਹੈ ਜੀ ਇਹ।
ਹਾਂ
ਵੇਖੋ, ਜਦੋਂ ਸਾਡੇ ਭਰਾਵਾਂ ਦੇ ਕੋਲ ਉਹ ਸਾਧਨ ਆ ਜਾਣਗੇ, ਸਾਡੇ ਭਰਾਵਾਂ ਦੇ ਕੋਲ ਉਹ, ਮਤਲਬ ਪਹਿਲੀ ਗੱਲ ਵੀਰ ਜੀ, ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਆਮ ਸੜਕਾਂ ਦੇ ਕਿਨਾਰੇ ਜਾਂ ਚੌਂਕਾਂ ਦੇ ਵਿੱਚ, ਮਤਲਬ ਜਿੱਦਾਂ ਫਾਸਟ ਫੂਡ ਦੀਆਂ ਦੁਕਾਨਾਂ ਹੋ ਗਈਆਂ, ਰੇਹੜੀਆਂ ਹੋ ਗਈਆਂ, ਟਿੱਕੀਆਂ ਗੋਲ ਗੱਪੇ ਹੋ ਗਏ, ਬਹੁਤੀਆਂ ਪ੍ਰਵਾਸੀ ਮਜ਼ਦੂਰ ਲਾ ਰਹੇ ਨੇ।
ਹਾਂਜੀ ਹਾਂਜੀ, ਹੂੰ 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 ਹੂੰ
ਤੇ ਮੈਂ ਤੇ ਅਪੀਲ ਕਰੂੰਗਾ ਆਪਣੇ ਮਤਲਬ ਵੀ ਜਿਹੜੇ ਮਜ਼ਦੂਰ ਵਰਗ ਆ, ਜਿਹੜਾ ਮੇਰਾ ਮਜ਼ਦੂਰ ਭਾਈਚਾਰਾ ਵਾ, ਵੀ ਜਿਹੜੇ ਮਤਲਬ ਵੀ ਮੇਰੇ ਵੀਰ ਇਹ ਆਪਣੇ ਬੱਚਿਆਂ ਨੂੰ, ਮਤਲਬ ਉਹ ਬੱਚੇ ਉਹਨਾਂ ਦੇ ਨੂੰ ਉਹ ਉਸ ਉਸ ਤਰੀਕੇ ਦੇ ਉਸ ਲੈਵਲ ਦੇ ਬਣਾਉਣ ਵੀ ਆਪਾਂ ਨੂੰ ਉਹ ਮਟੀਰੀਅਲ ਬਣਾਉਣ ਦੀ ਜਾਂਚ ਆਵੇ ਤੇ ਉਹ ਸਾਡੇ ਪੰਜਾਬੀ ਭਰਾ ਵੇਚਣ, ਤੇ ਕੋਈ ਇਹਦੇ ਵਿੱਚ ਹੱਥ ਨਹੀਂ ਗੀ, ਬਹੁਤ ਵਧੀਆ ਲੱਗੂਗਾ।
ਜੀ, ਜੀ, ਹੂੰ ਹੂੰ ਜੀ ਜੀ।
ਹਾਂਜੀ।
ਇਹ ਸਨ ਜੀ ਸਾਡੇ ਮਾਨਯੋਗ ਵੱਡੇ ਭਾਈ ਅਮਰਬੀਰ ਸਿੰਘ ਭੰਗਾਲੀ ਸਾਹਿਬ। ਤੇ ਅੱਜ ਕਾਫੀ ਸਮੇਂ ਤੋਂ ਮੈਂ ਸਮਾਂ ਲੈ ਰਿਹਾ ਸੀ ਆਪਣੇ ਵੱਡੇ ਵੀਰ ਦੇ ਕੋਲੋਂ। ਸਮਾਂ ਨਾ ਹੋਣ ਦੇ ਬਾਵਜੂਦ ਵੀ ਭਾਈ ਸਾਹਿਬ ਨੇ ਹਾਂ ਕੀਤੀ ਤੇ ਅੱਜ ਅਸੀਂ ਇਹ ਜਿਹੜਾ podcast ਆ Samajik Halchal News ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਰੂਬਰੂ ਅਸੀਂ ਹੋਏ ਹਾਂ। ਬਹੁਤ ਸਾਰੀਆਂ ਗੱਲਾਂ ਹਨ ਕਰਨ ਵਾਲੀਆਂ। ਫਿਰ ਨੈਕਸਟ ਟਾਈਮ ਅਸੀਂ ਜਦੋਂ podcast ਬਣਾਵਾਂਗੇ ਤੇ ਉਹ ਤੁਹਾਡੇ ਰੂਬਰੂ ਕਰਾਂਗੇ। ਸਾਨੂੰ ਨਵੇਂ ਤੋਂ ਨਵੇਂ ਕੋਈ ਵੀ ਮੁੱਦਾ ਜੇ ਹੁੰਦਾ ਆ ਜਾਂ ਕਿਸੇ ਨਾਲ ਧੱਕਾ ਹੁੰਦਾ ਆ, ਬੇਅਦਬੀ ਹੁੰਦੀ ਆ, ਤੇ ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਜੇ। ਉਹ ਵੀਡੀਓ ਸਾਨੂੰ ਨਸ਼ਰ ਕਰੋ, ਅਸੀਂ ਉਹਨੂੰ ਪਬਲਿਸ਼ ਕਰਾਂਗੇ। ਤੇ ਮੈਂ ਆਪਣੇ ਵੱਡੇ ਵੀਰ ਮਾਨਯੋਗ ਅਮਰਬੀਰ ਸਿੰਘ ਭੰਗਾਲੀ ਸਾਹਿਬ ਹੋਣਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਤੇ ਨਾਲ ਦੇ ਨਾਲ ਮਜ਼ਦੂਰ ਭਾਈਚਾਰੇ ਨੂੰ, ਜਿਹੜੇ ਮਿਹਨਤਕਸ਼ ਮਜ਼ਦੂਰ ਮਿਹਨਤਕਸ਼ ਲੋਕ ਹਨ, ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਸਮਾਜ ਦੇ ਵਿੱਚ ਕੁਰੀਤੀਆਂ ਹਰ ਇੱਕ ਦੇ ਵਿੱਚ ਹਨ, ਹਰ ਇੱਕ ਸਮਾਜ ਦੇ ਵਿੱਚ ਕੁਰੀਤੀਆਂ ਹਨ ਤੇ ਹਰ ਇੱਕ ਸਮਾਜ ਦੇ ਵਿੱਚ ਮਾੜੇ ਲੋਕ ਹੁੰਦੇ ਹਨ, ਨਾ ਕਿ ਸਾਰੇ। ਇਸ ਕਰਕੇ ਸਾਨੂੰ ਅੱਜ ਜੇਕਰ ਜੱਟ ਭਾਈਚਾਰੇ ਦੇ ਉੱਪਰ, ਕਿਸਾਨ ਭਾਈਚਾਰੇ ਦੇ ਉੱਪਰ ਅੱਜ ਬਿਪਤਾ ਬਣੀ ਆ, ਤੇ ਮਜ਼ਦੂਰ ਭਾਈਚਾਰੇ ਨੂੰ ਬੇਨਤੀ ਆ ਕਿ ਐਸਾ ਨਾ ਸਮਝੋ ਕਿ ਇਹ ਬਿਪਤਾ ਜਿਹੜੀ ਉਹਨਾਂ ਦੀ ਆ। ਇਹਦੇ ਵਿੱਚ ਸ਼ੱਕ ਕੋਈ ਨਹੀਂ। ਸਿਆਣਿਆਂ ਦਾ ਕਥਨ ਆ ਕਿ ਹੱਥਾਂ ਨਾਲ ਦਿੱਤੀ ਗੰਢ ਉਹ ਕਦੇ-ਕਦੇ ਮੂੰਹ ਨਾਲ ਨਾ ਖੋਲਦੀ ਹੋਵੇ ਤੇ ਉਹਨੂੰ ਧੱਕੇ ਨਾਲ ਕਹਿੰਦੇ ਅਰਕਾਂ ਨਾਲ ਖੋਲ, ਤੇ ਅਰਕਾਂ ਨਾਲ ਗੰਢ ਤੇ ਖੁੱਲਦੀ ਨਹੀਂ ਆ, ਮੂੰਹਾਂ ਨਾਲ ਖੋਲਣੀ ਪੈਂਦੀ ਆ। ਤੇ ਜੇ ਗੰਢ ਨਾ ਖੁੱਲਦੀ ਹੋਵੇ ਤਾਂ ਗੰਢ ਨੂੰ ਟੁੱਕਣਾ ਵੀ ਪੈਂਦਾ, ਕੱਟਣਾ ਵੀ ਪੈਂਦਾ। ਸੋ ਵੀਰੋ, ਐਸਾ ਨਾ ਹੋਵੇ ਕਿ ਅੱਜ ਪੰਜਾਬੀਆਂ ਦੇ ਉੱਪਰ ਔਰ ਜਿਹੜੇ ਅੰਮ੍ਰਿਤਧਾਰੀ ਸਿੰਘ ਹਨ ਉਹਨਾਂ ਦੇ ਉੱਪਰ ਜਿਹੜੇ ਹਮਲੇ ਹੋ ਰਹੇ ਆ ਪ੍ਰਵਾਸੀਆਂ ਵੱਲੋਂ, ਇਹ ਅਤ ਨਿੰਦਨੀਆ ਘਟਨਾ ਘਟਨਾ ਆ। ਤੇ ਮੈਂ ਮਜ਼ਦੂਰ ਭਾਈਚਾਰੇ ਨੂੰ ਬੇਨਤੀ ਕਰਦਾ ਆ ਕਿ ਕੱਲ ਨੂੰ ਤੁਸੀਂ ਇਹ ਨਾ ਆਖਿਓ ਕਿ ਸਾਡੀ ਦਿਹਾੜੀਆਂ ਨਹੀਂ ਮਿਲਦੀਆਂ ਪਈਆਂ, ਸਾਨੂੰ ਕਾਰੋਬਾਰ ਨਹੀਂ ਮਿਲਦਾ ਪਿਆ, ਜਾਂ ਅੱਜ ਜੱਟ ਭਾਈਚਾਰੇ ਨੇ ਕਿਸਾਨ ਭਾਈਚਾਰੇ ਨੇ ਪ੍ਰਵਾਸੀਆਂ ਨੂੰ ਲਿਆਂਦਾ। ਵੀਰੋ, ਜੇ ਉਹਨਾਂ ਨੇ ਲਿਆਂਦਾ ਆ, ਜੇ ਉਹਨਾਂ ਦੀ ਗਲਤੀ ਆ, ਜੇ ਉਹਨਾਂ ਦੀ ਗਲਤੀ ਸੌ ਪਰਸੈਂਟ ਆ ਤੇ ਤੁਹਾਡੀ ਹਜ਼ਾਰਾਂ ਪਰਸੈਂਟ ਗਲਤੀ ਆ, ਕਿਉਂਕਿ ਤੁਸੀਂ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਨਹੀਂ ਕੀਤੀ। ਤੇ ਕੌਮਾਂ ਜੀਂਦੀਆਂ ਉਹ ਰਹਿੰਦੀਆਂ ਹਨ ਜਿਹੜੀਆਂ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਕਰਦੀਆਂ ਹਨ। ਇਹ ਪੰਜਾਬ ਤੁਹਾਡਾ ਆ, ਇਹ ਪੰਜਾਬ ਪੰਜਾਬੀਆਂ ਦਾ ਆ, ਤੇ ਇਹ ਪੰਜਾਂ ਦਰਿਆ ਪੰਜਾਂ ਦਰਿਆਵਾਂ ਦੀ ਜਿਹੜੀ ਧਰਤੀ ਆ ਇਹ ਤੁਹਾਡੀ ਆ। ਤੇ ਇਸ ਵਾਤਾਵਰਣ ਨੂੰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੇ ਇਸ ਨੂੰ ਬਚਾਉਣਾ ਆ ਤੇ ਕਿਸਾਨ ਮਜ਼ਦੂਰ ਨੂੰ ਇੱਕ ਹੋਣਾ ਪਵੇਗਾ, ਇਹਦੇ ਵਿੱਚ ਸ਼ੱਕ ਕੋਈ ਨਹੀਂ। ਜੇਕਰ ਤੁਸੀਂ ਅਲੱਗ-ਅਲੱਗ ਰਹੇ ਤੇ ਫਿਰ ਆਉਣ ਵਾਲਾ ਸਮਾਂ ਤੁਹਾਡੇ ਤੇ ਬਹੁਤ ਖਤਰਨਾਕ ਆ। ਉਹਦੀ ਜਿਹੜੀ ਮਤਲਬ ਉਹਦਾ ਜਿਹੜਾ ਆਗਾਜ਼ ਆ ਉਹ ਹੋ ਚੁੱਕਾ ਆ, ਸਿਰਫ ਤੁਸੀਂ ਮਹਿਸੂਸ ਨਹੀਂ ਕਰ ਰਹੇ। ਜਿਸ ਦਿਨ ਮਹਿਸੂਸ ਕਰੋਗੇ ਉਸ ਦਿਨ ਸਮਾਂ ਜਿਹੜਾ ਆ ਜਾਂ ਉਹ ਜਿਹੜਾ ਸਮਾਂ ਲੰਘ ਜਾਵੇਗਾ, ਤੇ ਜਿਹੜੇ ਪੁਲਾਂ ਦੇ ਥੱਲਿਓਂ ਦੀ ਪਾਣੀ ਲੰਘ ਜਾਂਦਾ ਆ ਉਹ ਪਾਣੀ ਦੁਬਾਰੇ ਮੁੜ ਨਹੀਂ ਆਉਂਦਾ। ਸੋ ਤੁਸੀਂ ਸੂਝਵਾਨ ਸਾਰੇ ਭਰਾ ਹੋ, ਸਮਝਣਾ ਮੈਂ ਤੁਹਾਨੂੰ ਸਮਝਾ ਨਹੀਂ ਸਕਦਾ, ਲੇਕਿਨ ਸਮਝਣਾ ਤੁਹਾਡਾ ਆਪਣਾ ਫਰਜ਼ ਹੈ, ਤੁਸੀਂ ਆਪ ਹੀ ਸਮਝ ਸਕਦੇ ਹੋ। ਜੋ ਘਟਨਾਵਾਂ ਵਾਪਰ ਰਹੀਆਂ ਹਨ ਪੰਜਾਬ ਦੇ ਵਿੱਚ, ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਮੰਦਭਾਗੀਆਂ ਘਟਨਾਵਾਂ ਵਾਪਰਨ ਦਾ ਆਗਾਜ਼ ਸ਼ੁਰੂ ਹੋ ਚੁੱਕਾ ਆ, ਇਹਦੇ ਵਿੱਚ ਸ਼ੱਕ ਕੋਈ ਨਹੀਂ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਭਾਈ ਸਾਹਿਬ ਨੂੰ ਫਤਿਹ ਦੀ ਸਾਂਝ ਪਾ ਰਿਹਾ ਹਾਂ ਤੇ podcast ਇੱਥੇ ਹੀ ਸਮਾਪਤ ਕਰਦਾ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਨੈਕਸਟ ਨੈਕਸਟ ਕੋਈ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਬ ਰਾਖਾ ਸਾਥੀਓ, ਧੰਨਵਾਦ।